ਕਿੱਥੇ ਗਏ ਪਤਵੰਤ ਸਿੰਘ ਪੰ'ਨੂ, ਜਿਹੜਾ ਕਹਿੰਦਾ ਸੀ ਸਿੱਖ ਕੌਮ ਉੱਧਰ ਜਾ ਕੇ ਖੜ ਜਾਏ ਜਦੋਂ ਯੁੱਧ ਸ਼ੁਰੂ ਹੋਇਆ ਭਾਰਤ ਤੇ ਪਾਕਿਸਤਾਨ ਦਾ? ਅੱਜ ਕਿੱਥੇ ਹੈ? ਅੱਜ ਉਹਨੂੰ ਨਹੀਂ ਦਿਖ ਰਿਹਾ ਕਿ ਹਰਜਿੰਦਰ ਸਿੰਘ ਨਾਮ ਦਾ ਜਿਹੜਾ ਵਿਅਕਤੀ ਹੈ, ਉਹਦੇ ਨਾਲ ਜਿਹੜਾ ਐਕਸੀਡੈਂਟ ਹੋਇਆ ਤੇ ਉਹ ਪ੍ਰੋਬਲਮ ਦੇ ਵਿੱਚ ਹੈ, ਖੜ ਲਓ, ਗਲਤੀ ਤਾਂ ਹੁੰਦੀ ਹੈ। ਉਹ ਪੰ'ਨੂ ਨੂੰ ਮੈਂ ਪੁੱਛਣਾ ਚਾਹੁੰਦਾ, ਤੈਨੂੰ ਪੈਸਿਆਂ ਤੋਂ ਇਲਾਵਾ ਕੋਈ ਕੰਮ ਹੈ? ਜਿਹਦੇ ਆਪਣੇ ਸਿਰ ਤੇ ਵਾਲ ਨਹੀਂ ਹੈ, ਜਿਹਦੇ ਆਪਣੇ ਸਿਰ ਤੇ ਕੇਸ ਨਹੀਂ ਹੈ, ਦੂਜਿਆਂ ਨੂੰ ਮੱਤਾਂ ਦਿੰਦਾ ਫਿਰਦੇ ਆ। ਅੱਜ ਕਿੱਥੇ ਗਈਆਂ ਮੱਤਾਂ? ਅੱਜ ਕਿੱਥੇ ਗਈ ਤੁਹਾਡੀ ਉਹ ਜਿਹੜੀ ਤੁਸੀਂ ਐਮਬੈਸੀ ਖੋਲੀ ਫਿਰਦੇ ਕੈਨੇਡਾ 'ਚ? ਅੱਜ ਆਓ ਨਾ ਸਾਹਮਣੇ। ਤੇ ਕਿੱਥੇ ਗਈਆਂ ਉਹ ਵਾਲੀਆਂ ਖਾਲਿਸਤਾਨ ਵਾਲੀਆਂ ਬੋਲਣ ਵਾਲੀਆਂ ਜਥੇਬੰਦੀਆਂ? ਅੱਜ ਕਿਉਂ ਨਹੀਂ ਬੋਲਦੇ ਕਿ ਸਿਰ ਤੇ ਦਸਤਾਰ ਚਾਹੀਦੀ ਹੈ? ਪੰ'ਨੂ ਤਾਂ ਚੂਹਿਆਂ ਵਾਂਗੂ ਲੁਕਿਆ ਪਿਆ, ਅੱਜ ਬੋਲਦਾ ਨਹੀਂ ਪਿਆ, ਨਾ ਦਸਤਾਰ ਤੇ ਬੋਲ ਰਿਹਾ, ਨਾ ਉਹਦੇ ਵਾਸਤੇ ਬੋਲਦਾ। ਇਹ ਸਿੱਖੀ ਨਹੀਂ ਹੈ, ਇਹ ਸਿੱਖ ਦੇ ਰੂਪ ਦੇ ਵਿੱਚ ਭੇੜੀਏ ਹੈ, ਬਹਿਰੂਪੀ ਹੈ, ਪੰ'ਨੂ ਵਰਗੇ ਜਿਹੜੇ ਸਿੱਖਾਂ ਨੂੰ ਖਰਾਬ ਕਰਨ ਆਏ। ਉਹਨਾਂ ਨੂੰ ਸਾਡੇ ਅਰਬ ਕੰਟਰੀ 'ਚ ਜਿਹੜੇ ਸਿੱਖ ਖਰਾਬ ਹੁੰਦੇ ਹੋਣਗੇ ਉਹ ਨਹੀਂ ਯਾਦ ਆਉਣਗੇ, ਜਿਹੜੇ ਪਾਕਿਸਤਾਨ 'ਚ ਸਿੱਖ ਮਰਦੇ ਹੋਣਗੇ, ਜਿਨ੍ਹਾਂ ਦੀ ਧੀਆਂ ਭੈਣਾਂ ਚੱਕ ਕੇ ਲੈ ਜਾਂਦੇ, ਉਹ ਨਹੀਂ ਯਾਦ ਆਉਣਗੇ। ਉਹਨਾਂ ਨੂੰ ਉਹ ਯਾਦ ਆਏਗਾ ਜਿੱਥੇ ਭਾਰਤ ਦੇ ਵਿੱਚ ਕਿਤੇ ਮਾੜੀ ਜਿਹੀ ਗਲਤੀ ਹੋ ਜੂਗੀ, ਉੱਥੇ ਬੜਾ ਫਟਾਫਟ ਬੋਲਣ ਲੱਗ ਪੈਣਗੇ। ਚੈਲੰਜ ਕਰਦਾ ਪੰ'ਨੂ ਨੂੰ ਵੀ ਜਿਹੜਾ ਕੈਨੇਡਾ ਦੇ ਵਿੱਚ ਜਦੋਂ ਸਿੱਖਾਂ ਨੂੰ ਮਾਰ ਪੈਂਦੀ ਹੈ, ਜਾਂ ਅਮਰੀਕਾ 'ਚ ਮਾਰ ਪੈਂਦੀ ਹੈ, ਜਾਂ ਯੂਰਪ ਕੰਟਰੀਆਂ ਦੇ ਵਿੱਚ ਮਾਰ ਪੈਂਦੀ ਹੈ, ਜਾਂ ਪਾਕਿਸਤਾਨ, ਖਾਸ ਕਰਕੇ ਜਦੋਂ ਪਾਕਿਸਤਾਨ ਤੇ ਅਫਗਾਨਿਸਤਾਨ 'ਚ ਜਦੋਂ ਮਾਰ ਪੈਂਦੀ ਹੈ, ਉਦੋਂ ਤੁਹਾਡੇ ਮੂੰਹ ਕਿਉਂ ਸੀਤੇ ਜਾਂਦੇ? ਤੁਸੀਂ ਫਿਰ I S I ਦੇ ਏਜੰਟ ਬਣ ਕੇ ਕੰਮ ਕਿਉਂ ਕਰਦੇ?
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਹਰਜਿੰਦਰ ਸਿੰਘ ਜੋ ਕਿ ਅਮਰੀਕਾ ਦੇ ਵਿੱਚ ਇੱਕ ਟਰੱਕ ਡਰਾਈਵਰ ਸੀ, ਆਪ ਸਭ ਨੂੰ ਪਤਾ ਹੈ, ਉਹ ਯੂ ਟਰਨ ਜਦੋਂ ਮਾਰਦਾ ਤੇ ਯੂ ਟਰਨ ਮਾਰਨ ਤੋਂ ਬਾਅਦ ਗੱਡੀ ਉਸ ਨਾਲ ਟਕਰਾ ਜਾਂਦੀ ਹੈ, ਜਿਸ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਜਾਂਦੀ ਹੈ। ਪਰ ਜਦੋਂ ਹਰਜਿੰਦਰ ਸਿੰਘ ਦਾ ਪਰਿਵਾਰ ਕੈਮਰੇ ਮੂਹਰੇ ਆਇਆ ਤਾਂ ਉਹਨਾਂ ਨੇ ਕਿਹਾ ਵੀ ਹਰਜਿੰਦਰ ਸਿੰਘ ਆਪਣੇ ਸੁਪਨੇ ਪੂਰੇ ਕਰਨ ਵਾਸਤੇ, ਆਪਣੇ ਪਰਿਵਾਰ ਦੇ ਲਈ ਰੋਟੀ ਕਮਾਉਣ ਵਾਸਤੇ ਅਮਰੀਕਾ ਗਿਆ ਸੀ। ਜ਼ਰੂਰ ਉਸ ਕੋਲ ਗਲਤੀ ਹੋਈ ਹੈ, ਪਰ ਗਲਤੀ ਦੀ ਸਜ਼ਾ ਇੰਨੀ ਵੱਡੀ ਨਹੀਂ ਮਿਲਣੀ ਚਾਹੀਦੀ। ਗੱਲਾਂ ਕਹੀਆਂ ਜਾ ਰਹੀਆਂ ਵੀ ਉਸ ਨੂੰ ਚੌਂਤੀ ਸਾਲ ਦੀ ਸਜ਼ਾ ਹੋ ਹੋ ਸਕਦੀ ਹੈ, ਕੋਈ ਇਹ ਵੀ ਕਹਿ ਰਿਹਾ ਵੀ ਚਾਲੀ ਸਾਲ ਦੀ ਸਜ਼ਾ ਵੀ ਹੋ ਸਕਦੀ ਹੈ। ਤਾਂ ਉਸ ਦੇ ਵਿੱਚ ਹੀ ਹੁਣ ਜਿਹੜੇ ਇੰਡੀਅਨਸ ਨੇ ਉਹ ਥੋੜ੍ਹੇ ਜਿਹੇ ਤੇਜ਼ ਹੋਏ ਨੇ, ਪੰਜਾਬੀ ਜਿਹੜੇ ਨੇ ਉਹ ਤੇਜ਼ ਹੋਏ ਨੇ, ਉਹ ਪਟੀਸ਼ਨਸ ਜਿਹੜੀਆਂ ਨੇ ਉਹਨਾਂ ਨੇ ਪਾਣੀਆਂ ਸ਼ੁਰੂ ਕਰਤੀਆਂ ਔਨਲਾਈਨ ਵੈਬਸਾਈਟ ਤੇ। ਪਰ ਪਰਿਵਾਰ ਨੇ ਇਹ ਵੀ ਗੱਲ ਕਹਿ ਦਿੱਤੀ ਹੈ ਵੀ ਉਹਨਾਂ ਦਾ ਇਸ ਪਟੀਸ਼ਨ ਨਾਲ ਕੋਈ ਲੈਣਾ ਦੇਣਾ ਨਹੀਂ। ਤਾਂ ਮੇਰੇ ਨਾਲ ਇਸ ਤੇ ਗੱਲਬਾਤ ਕਰਨ ਲਈ ਗੁਰਦੀਪ ਸਿੰਘ ਗੋਸ਼ਾ ਮੌਜੂਦ ਨੇ, ਗੱਲਬਾਤ ਕਰਦੇ ਆ ਉਹਨਾਂ ਨਾਲ, ਕਿਉਂਕਿ ਉਹ ਤਸਵੀਰ ਜਿਹੜੀ ਹੈ ਨਾ, ਉਹ ਤਸਵੀਰ ਦੇਖਣ ਤੋਂ ਬਾਅਦ ਇੱਕ ਵਾਰੀ ਸਾਰੇ ਪੰਜਾਬ ਨੂੰ ਜ਼ਰੂਰ ਸੱਟ ਵੱਜੀ ਜਦੋਂ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਅਤੇ ਉਸ ਦੇ ਸਿਰ ਤੇ ਦਸਤਾਰ ਨਹੀਂ ਸੀ। ਤਾਂ ਹੁਣ ਗੱਲਬਾਤ ਕਰਦੇ ਹਾਂ। ਬਾਈ ਜੀ, ਕਿੱਦਾਂ ਦੇਖਦੇ ਹੋ? ਜ਼ਰੂਰ ਮੈਂ ਦੇਖਦਾ, ਮੈਂ ਨਹੀਂ ਕਹਿੰਦਾ ਵੀ ਉਸ ਮੁੰਡੇ ਦੀ ਕੋਈ ਗਲਤੀ ਨਹੀਂ ਸੀ, ਪਰ ਮੁੰਡੇ ਦੀ ਜਿਹੜੀ ਗਲਤੀ ਹੈ, ਜਿੱਦਾਂ ਉਹ ਤਿੰਨ, ਇੱਕ ਪਰਿਵਾਰ ਤਾਂ ਖਤਮ ਹੋ ਗਿਆ, ਤਿੰਨ ਜੀ ਤਾਂ ਖਤਮ ਹੋ ਗਏ, ਇਹਦਾ ਪਰਿਵਾਰ ਵੀ ਨਾਲੋਂ ਨਾਲ ਖਤਮ ਹੋ ਜਾਏਗਾ।
ਕੁੰਵਰ ਜੀ, ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ ਪੁੱਛਣਾ ਚਾਹੁੰਦਾ, ਕਿੱਥੇ ਗਏ ਪਤਵੰਤ ਸਿੰਘ ਪੰ'ਨੂ, ਗੁਰਪਤਵੰਤ ਸਿੰਘ ਪੰ'ਨੂ, ਜਿਹੜਾ ਪਾਕਿਸਤਾਨ ਦਾ ਖੈਰਖਾਹ ਬਣਿਆ ਫਿਰਦਾ ਸੀ, ਜਿਹੜਾ ਕਹਿੰਦਾ ਸੀ ਸਿੱਖ ਕੌਮ ਉੱਧਰ ਜਾ ਕੇ ਖੜ ਜਾਏ ਜਦੋਂ ਯੁੱਧ ਸ਼ੁਰੂ ਹੋਇਆ ਭਾਰਤ ਤੇ ਪਾਕਿਸਤਾਨ ਦਾ? ਅੱਜ ਕਿੱਥੇ ਹੈ? ਅੱਜ ਉਹਨੂੰ ਨਹੀਂ ਦਿਖ ਰਿਹਾ ਕਿ ਹਰਜਿੰਦਰ ਸਿੰਘ ਨਾਮ ਦਾ ਜਿਹੜਾ ਵਿਅਕਤੀ ਹੈ, ਉਹਦੇ ਨਾਲ ਜਿਹੜਾ ਐਕਸੀਡੈਂਟ ਹੋਇਆ ਤੇ ਉਹ ਪ੍ਰੋਬਲਮ ਦੇ ਵਿੱਚ ਹੈ, ਖੜ ਲਓ, ਗਲਤੀ ਤਾਂ ਹੁੰਦੀ ਹੈ। ਅੱਜ ਕਿੱਥੇ ਹੈ?
ਗੱਲਾਂ ਮਾਰਨੀਆਂ ਬੜੀਆਂ ਸੌਖੀਆਂ ਹੁੰਦੀਆਂ ਵੀ ਪਾਕਿਸਤਾਨ ਦੇ ਨਾਲ ਜਾ ਕੇ ਖੜ ਜਾਓ, ਉਹਦੀ ਅੱਜ ਸਿਰ ਤੇ ਦਸਤਾਰ ਨਹੀਂ ਹੈ। ਠੀਕ ਹੈ, ਉਹਨੇ ਗਲਤੀ ਕੀਤੀ ਹੈ, ਉਹ ਇੱਕ ਅਲੱਗ ਮੈਟਰ ਹੈ, ਪਰ ਸਾਡੀ ਸਿੱਖ ਕੌਮ ਦੀ ਦਸਤਾਰ ਸਾਡੀ ਬੜੀ ਵੱਡੀ ਸਿਰ ਦਾ ਤਾਜ ਹੈ। ਤਾਂ ਹੀ ਕਹਿੰਦੇ ਆਪਣੇ ਆਪਣੇ ਹੁੰਦੇ, ਬੇਗਾਨੇ ਬੇਗਾਨੇ ਹੁੰਦੇ ਆ। ਅੱਜ ਦੂਜੇ ਦੇਸ਼ ਦੇ ਵਿੱਚ ਸਾਨੂੰ ਦਸਤਾਰ ਨਹੀਂ ਨਸੀਬ ਹੋ ਰਹੀ, ਤੇ ਕਿੱਥੇ ਗਈਆਂ ਉਹ ਵਾਲੀਆਂ ਖਾਲਿਸਤਾਨ ਵਾਲੀਆਂ ਬੋਲਣ ਵਾਲੀਆਂ ਜਥੇਬੰਦੀਆਂ? ਅੱਜ ਕਿਉਂ ਨਹੀਂ ਬੋਲਦੇ ਕਿ ਸਿਰ ਤੇ ਦਸਤਾਰ ਚਾਹੀਦੀ ਹੈ? ਸਿਰਫ ਆਪਾਂ ਸਿਰਫ ਆਪਣੇ ਤੱਕ ਹੀ ਹੈ। ਮੈਂ ਤਾਂ ਸ਼ੁਕਰਗੁਜ਼ਾਰ ਹਾਂ ਕੋਈ ਤਾਂ ਬੰਦਾ ਆ ਗਿਆ, ਡਾਕਟਰ ਸਵੈਮਾਨ ਵਰਗੇ ਕੋਈ ਬੰਦੇ ਆਏ ਆ। ਹੁਣ ਗੱਲ ਤੁਸੀਂ ਪਟੀਸ਼ਨਾਂ ਦੀ ਗੱਲ ਕੀਤੀ, ਸ਼ੁਰੂ ਕੀਤੀ ਵੀ ਪਟੀਸ਼ਨਾਂ ਪਾਈਆਂ ਗਈਆਂ, ਘਰ ਵਾਲੇ ਕਹਿੰਦੇ ਪਟੀਸ਼ਨਾਂ ਪਾਈਆਂ ਨੇ ਗਈਆਂ, ਸਾਨੂੰ ਮੌਕਾ ਚਾਹੀਦਾ, ਸਾਨੂੰ ਮੌਕਾ ਚਾਹੀਦਾ ਵੀ ਕੋਈ ਬੰਦਾ ਮਰਦਾ ਹੋਵੇ, ਕੋਈ ਬੰਦਾ ਪ੍ਰੋਬਲਮ ਚ ਹੋਵੇ, ਅਸੀਂ ਕੋਈ ਨਾ ਕੋਈ ਰੂਪ ਦੇ ਵਿੱਚ ਪੈਸੇ ਇਕੱਠੇ ਕਰਨੇ ਸ਼ੁਰੂ ਕਰ ਦਿੰਦੇ ਆ। ਤੇ ਇਹ ਕੰਮ ਚੱਲ ਰਿਹਾ। ਪਤਵੰਤ ਸਿੰਘ ਗੁਰਪਤਵੰਤ, ਮੈਨੂੰ ਤਾਂ ਉਹਦਾ ਨਾਮ ਹੀ ਭੁੱਲ ਜਾਂਦਾ ਪੰਨੂ ਦਾ। ਉਹ ਪੰਨੂ ਨੂੰ ਮੈਂ ਪੁੱਛਣਾ ਚਾਹੁੰਦਾ, ਤੈਨੂੰ ਪੈਸਿਆਂ ਤੋਂ ਇਲਾਵਾ ਕੋਈ ਕੰਮ ਹੈ? ਜਿਹਦੇ ਆਪਣੇ ਸਿਰ ਤੇ ਵਾਲ ਨਹੀਂ ਹੈ, ਜਿਹਦੇ ਆਪਣੇ ਸਿਰ ਤੇ ਕੇਸ ਨਹੀਂ ਹੈ, ਦੂਜਿਆਂ ਨੂੰ ਮੱਤਾਂ ਦਿੰਦਾ ਫਿਰਦੇ ਆ। ਅੱਜ ਕਿੱਥੇ ਗਈਆਂ ਮੱਤਾਂ? ਅੱਜ ਕਿੱਥੇ ਗਈ ਤੁਹਾਡੀ ਉਹ ਜਿਹੜੀ ਤੁਸੀਂ ਐਮਬੈਸੀ ਖੋਲੀ ਫਿਰਦੇ ਕੈਨੇਡਾ 'ਚ? ਅੱਜ ਆਓ ਨਾ ਸਾਹਮਣੇ, ਅੱਜ ਖੜੇ ਕਰੋ ਨਾ ਵੀ ਸਾਡਾ ਸਿੱਖ ਕੌਮ ਦਾ ਨੌਜਵਾਨ ਹੈ, ਠੀਕ ਹੈ ਉਹਦੇ ਕੋਲ ਗਲਤੀ ਹੋਈ ਹੈ ਯਾਰ, ਮੈਂ ਮੰਨਦਾ ਗਲਤੀ ਹੋਈ ਉਹਦੇ ਨਾਲ, ਕਈ ਜਿਹੜੇ ਇਨੋਸੈਂਟ ਲੋਕ ਗਏ ਆ, ਉਹਨਾਂ ਦਾ ਵਿਚਾਰਿਆਂ ਦਾ ਕੋਈ ਕਸੂਰ ਨਹੀਂ ਸੀ ਜਿਹੜੇ ਐਕਸੀਡੈਂਟ ਦੇ ਵਿੱਚ ਗਏ, ਪਰ ਅੱਜ ਇਹਨਾਂ ਨੂੰ ਖੜਨਾ ਚਾਹੀਦਾ ਸੀ ਨਾ, ਅੱਜ ਖੜਨ ਨੂੰ ਤਿਆਰ ਨਹੀਂ। ਜੇ ਕਿਤੇ ਹਿੰਦੁਸਤਾਨ ਦੇ ਵਿੱਚ, ਭਾਰਤ ਦੇ ਵਿੱਚ ਕਿਸੇ ਦੇ ਦਸਤਾਰ ਨਾ ਹੁੰਦੀ, ਕਿਸੇ ਨੇ ਇੱਦਾਂ ਦਾ ਕ੍ਰਾਈਮ ਕੀਤਾ ਹੁੰਦਾ, ਤੇ ਸਾਰੇ ਜਥੇਬੰਦੀਆਂ ਨੇ ਸ਼ੁਰੂ ਹੋ ਜਾਣਾ ਸੀਗਾ ਵੀ ਉਹ ਦੇਖੋ ਜੀ ਸਿਰ ਤੇ ਦਸਤਾਰ ਨਹੀਂ ਹੈਗੀ। ਉਹ ਮੈਂ ਤਾਂ ਹੀ ਬਾਰ-ਬਾਰ ਕਹਿੰਦਾ ਆਪਣੇ ਆਪਣੇ ਹੁੰਦੇ, ਬੇਗਾਨੇ ਬੇਗਾਨੇ ਹੁੰਦੇ। ਇੱਥੇ ਭਾਰਤ ਦੇ ਦੇਸ਼ ਦੇ ਅੰਦਰ ਸ਼੍ਰੀ ਸਾਹਿਬ ਵੀ ਅਲਾਊਡ ਹੈ, ਭਾਰਤ ਦੇਸ਼ ਦੇ ਅੰਦਰ ਸਿਰ ਤੇ ਦਸਤਾਰ ਵੀ ਅਲਾਊਡ ਹੈ, ਚਾਹੇ ਕ੍ਰਾਈਮ ਕੀਤਾ ਹੋਵੇ ਚਾਹੇ ਨਾ ਕੀਤਾ, ਇੱਕ ਅਲੱਗ ਚੀਜ਼ ਹੈ। ਇਹ ਤਾਂ ਹਲੇ ਐਕਸੀਡੈਂਟ ਹੈ ਨਾ, ਕੋਈ ਕਿਸੇ ਨੇ ਉਹਨੇ ਜਾਣਬੁੱਝ ਕੇ ਤਾਂ ਨਹੀਂ ਕੀਤਾ। ਹਰਜਿੰਦਰ ਸਿੰਘ ਨੇ ਕੋਈ ਜਾਣਬੁੱਝ ਕੇ ਨਹੀਂ ਕੀਤਾ, ਹੋਈ ਗਲਤੀ ਹੈ, ਉਹਨੂੰ ਉਹ ਗਲਤ ਸੀਗਾ ਵੀ ਟਰਨ ਜਿਹੜਾ ਗਲਤ ਟਰਨ ਨਹੀਂ ਲੈਣਾ ਚਾਹੀਦਾ ਸੀ, ਅਸੀਂ ਇਸ ਗੱਲ ਨੂੰ ਮੰਨਦੇ ਆ, ਪਰ ਹੋਈ ਤਾਂ ਅਚਨਚੇਤ ਹੀ ਆ ਨਾ। ਦਿਮਾਗ ਕਿਸੇ ਵੇਲੇ ਬੰਦੇ ਦਾ ਬੁੰਦਲਿਆ ਹੁੰਦਾ, ਕਿਸੇ ਪਰੇਸ਼ਾਨੀ ਦੇ ਵਿੱਚ ਹੁੰਦਾ, ਗਲਤੀ ਕਰ ਜਾਂਦਾ, ਪਰ ਸਜ਼ਾ ਬੜੀ ਵੱਡੀ ਮਿਲੀ। ਪਰ ਅੱਜ ਉਹ ਜਿਹੜੇ ਲੁੱਕ ਗਏ ਆ ਖੁੱਡਾਂ ਦੇ ਵਿੱਚ, ਚੂਹਿਆਂ ਵਾਂਗੂ ਲੁਕਿਆ ਪਿਆ ਪੰਨੂ, ਤਾਂ ਚੂਹਿਆਂ ਵਾਂਗੂ ਲੁਕਿਆ ਪਿਆ, ਅੱਜ ਬੋਲਦਾ ਨਹੀਂ ਪਿਆ, ਨਾ ਦਸਤਾਰ ਤੇ ਬੋਲ ਰਿਹਾ ਨਾ ਉਹਦੇ ਵਾਸਤੇ ਬੋਲਦਾ। ਤੇ ਇੱਕ ਪਰਿਵਾਰ ਵਾਲੇ ਕੀ ਕਹਿ ਰਹੇ ਵੀ ਇਸ ਮੌਕੇ ਨੂੰ ਵੀ ਭੁਨਾਉਣ ਵਾਸਤੇ ਲੋਕ ਆ ਗਏ ਆ। ਉਹ ਯਾਰ ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਲੋਕਾਂ ਨੂੰ ਜਿਹੜੇ ਇਸ ਮੌਕੇ ਨੂੰ ਵੀ ਨਹੀਂ ਬਖਸ਼ਦੇ। ਉਹ ਪੁੱਤ ਮਰਨ ਨੂੰ ਫਿਰਦਾ, ਉਹ ਲੰਬੀ ਉਮਰ ਉਮਰ ਕੈਦ ਚਾਲੀ ਸਾਲ ਜਾਂ ਤੀਹ ਸਾਲ ਦੀ ਉਹਦੀ ਉਮਰ ਕੈਦ ਵੱਲ ਜਾਂਦਾ ਪਿਆ, ਤੇ ਲੋਕੀ ਪਟੀਸ਼ਨਾਂ ਰਾਹੀਂ ਪੈਸੇ ਇਕੱਠੇ ਕੀਤੇ ਜਾ ਰਹੇ ਆ। ਕਿੰਨੀ ਸ਼ਰਮ ਦੀ ਗੱਲ ਹੈ। ਇਹ ਸਾਡਾ ਪੰਜਾਬ ਹੈ, ਇਹ ਸਾਡਾ ਇਹ ਸਾਡੇ ਦੇਸ਼ ਦੀ ਸਿੱਖੀ ਹੈ। ਸਾਡੀ ਸਿੱਖੀ ਤਾਂ ਇਹ ਸੀ ਵੀ ਅਸੀਂ ਦੂਜਿਆਂ ਸਰਬੱਤ ਦਾ ਭਲਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਅਸੀਂ ਤਾਂ ਲੋਕਾਂ ਦਾ ਭਲਾ ਕਰਦੇ। ਇੱਥੇ ਸੰਤਰਿਆਂ ਦਾ ਟਰੱਕ ਡਿੱਗ ਜਾਂਦਾ, ਲੋਕੀ ਸੰਤਰੇ ਇਕੱਠੇ ਕਰਨ ਲੱਗ ਪੈਂਦੇ ਆ। ਇੱਥੇ ਕੋਈ ਸਮਾਨ ਦਾ ਟਰੱਕ ਡਿੱਗ ਜਾਂਦਾ। ਇਹ ਸਿੱਖੀ ਨਹੀਂ ਹੈ। ਇਹ ਕਿਹੜੀ ਸਿੱਖੀ ਆਈ ਹੈ? ਇਹ ਸਿੱਖੀ ਨਹੀਂ ਹੈ, ਇਹ ਸਿੱਖ ਦੇ ਰੂਪ ਦੇ ਵਿੱਚ ਭੇੜੀਏ ਆ, ਬਹਿਰੂਪੇ ਆ, ਪੰਨੂ ਵਰਗੇ ਜਿਹੜੇ ਸਿੱਖਾਂ ਨੂੰ ਖਰਾਬ ਕਰਨ ਆਏ ਹੋਏ ਆ।
ਤੁਸੀਂ ਕਿਹਾ ਵੀ ਭਾਰਤ ਦੇ ਵਿੱਚ ਵੀ ਅਲਾਉਡ ਹੈ ਸ਼੍ਰੀ ਸਾਹਿਬ ਦੀ ਗੱਲ, ਗੱਲ ਦੂਜੇ ਪਾਸੇ ਚਲੇ ਜਾਏਗੀ, ਪਰ ਸਵਾਲ ਮੇਰੇ ਮਨ 'ਚ ਆਉਂਦਾ, ਮੇਰੇ ਦਿਮਾਗ 'ਚ ਆਉਂਦਾ, ਪੰਦਰਾਂ ਅਗਸਤ ਪੰਦਰਾਂ ਅਗਸਤ ਪਿੱਛੇ ਇੱਕ ਸਰਪੰਚ ਨੂੰ ਉੱਥੇ ਬੁਲਾਇਆ ਗਿਆ ਸੀ ਸਨਮਾਨ ਦੇਣ ਵਾਸਤੇ ਤੇ ਉਹਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ, ਉਹਦੇ ਕਕਾਰ ਪਾਏ ਹੋਏ ਸੀ। ਦੂਜੇ ਪਾਸੇ ਆਪ ਸਭ ਨੇ ਪਤਾ ਹੋਏਗਾ ਵੀ ਕਿਸ ਤਰੀਕੇ ਨਾਲ ਜਿਹੜਾ ਆਪਣਾ ਜੁਡੀਸ਼ਰੀ ਦਾ ਪੇਪਰ ਹੁੰਦਾ, ਉਸ ਦੇ ਵਿੱਚ ਇੱਕ ਧੀ ਨੂੰ ਵੜਨ ਨਹੀਂ ਦਿੱਤਾ ਗਿਆ, ਉਹਦੇ ਵੀ ਜਿਹੜੀ ਆ ਸ਼੍ਰੀ ਸਾਹਿਬ ਪਾਈ ਹੋਈ ਸੀ, ਕਕਾਰ ਪਾਈ ਸੀ। ਤਾਂ ਕਿਤੇ ਨਾ ਕਿਤੇ ਇੱਥੇ ਵੀ ਤਾਂ ਰੋਕਿਆ ਜਾ ਰਿਹਾ। ਆਪਾਂ ਇਹ ਨਹੀਂ ਕਹਿ ਸਕਦੇ ਵੀ ਉੱਥੇ ਤਾਂ ਹੋਇਆ ਹੀ ਹੋਇਆ, ਇੱਥੇ ਵੀ ਜੋ ਹੋਇਆ ਉਹ ਤਾਂ ਗਲਤੀ ਹੋਇਆ।
ਕੁੰਵਰ ਜੀ ਕੁੰਵਰ ਜੀ, ਜਦੋਂ ਰਾਜਸਥਾਨ ਦੇ ਵਿੱਚ ਉਹਨੇ ਗਲਤੀ ਕੀਤੀ ਹੈ, ਜੱਜ ਜੱਜ ਦੇ ਵੇਲੇ ਸ਼੍ਰੀ ਸਾਹਿਬ ਪਾਣੀ, ਸਮੁੱਚਾ ਦੇਸ਼ ਨਹੀਂ ਖੜਾ ਹੋ ਗਿਆ? ਅੱਜ ਕਿਉਂ ਨਹੀਂ ਖੜੇ ਹੁੰਦੇ? ਖੜਾ ਹੋ ਗਿਆ ਤਾਂ ਫਿਰ ਦੇਣੇ ਪਏ ਨਾ, ਸਿੱਖ ਜਥੇਬੰਦੀਆਂ ਨੂੰ ਵੀ ਜਵਾਬ ਦੇਣੇ ਪਏ, ਭਾਰਤ ਸਰਕਾਰ ਨੂੰ ਵੀ ਉਹਦਾ ਜਵਾਬ ਦੇਣਾ ਪਿਆ। ਜੇ ਉੱਥੇ ਪੰਦਰਾਂ ਅਗਸਤ ਤੇ ਹੋਇਆ ਤਾਂ ਤਾਂ ਵੀ ਭਾਰਤ ਸਰਕਾਰ ਨੂੰ ਜਵਾਬ ਦੇਣਾ ਪਿਆ। ਕਿਸੇ ਇੱਕ ਬੰਦੇ ਦੀ ਗਲਤੀ ਹੋ ਸਕਦੀ ਹੈ, ਸਰਕਾਰ ਦੀ ਗਲਤੀ ਨਹੀਂ। ਸਰਕਾਰ ਨੇ ਸ਼੍ਰੀ ਸਾਹਿਬ ਅਲਾਉ ਕੀਤੀ ਹੋਈ ਹੈ। ਪਿੱਛੇ ਪ੍ਰਧਾਨ ਮੰਤਰੀ ਸਾਹਿਬ ਨਰਿੰਦਰ ਮੋਦੀ ਜੀ ਨੂੰ ਸਿੱਖ ਮਿਲਣਗੇ, ਪ੍ਰੋਟੋਕੋਲ ਹੈ ਵੀ ਕੋਈ ਵੱਡੀ ਸ਼੍ਰੀ ਸਾਹਿਬ ਨਹੀਂ ਲੈ ਕੇ ਜਾ ਸਕਦਾ, ਪਰ ਸਿੰਘ ਸਾਹਿਬ ਗਏ ਆ, ਪੂਰੀ ਤਿੰਨ ਫੁੱਟ ਦੀ, ਸਾਢੇ ਤਿੰਨ ਫੁੱਟ ਦੀ ਸ਼੍ਰੀ ਸਾਹਿਬ ਲੈ ਗਏ ਆ। ਇਹ ਪ੍ਰੋਟੋਕੋਲ ਕਿਹਨੇ ਤੋੜਿਆ? ਪ੍ਰਧਾਨ ਮੰਤਰੀ। ਕਿਉਂ ਤੋੜਿਆ ਪ੍ਰਧਾਨ ਮੰਤਰੀ ਜੀ ਨੇ? ਕਿ ਪ੍ਰਧਾਨ ਮੰਤਰੀ ਜੀ ਪੰਜਾਬ ਦੇ ਵਿੱਚ ਰਹੇ ਆ, ਪ੍ਰਧਾਨ ਮੰਤਰੀ ਜੀ ਨੂੰ ਸਿੱਖਾਂ ਦੇ ਦਰਦ ਦਾ ਪਤਾ। ਪ੍ਰਧਾਨ ਮੰਤਰੀ ਹੈ ਜਿਹਨੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੁਲਾਤਾ, ਪ੍ਰਧਾਨ ਮੰਤਰੀ ਹੈ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦੇ ਦਾ ਦਿਨ ਮਨਾਤਾ, ਗੁਰੂ ਤੇਗ ਬਹਾਦਰ ਜੀ ਦਾ ਦਿਨ ਹੋਵੇ, ਕੱਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਦਿਨ ਲੰਘ ਕੇ ਗਿਆ, ਇੱਕ ਦਿਨ ਪਹਿਲਾਂ ਲੰਘ ਕੇ ਗਿਆ, ਮੱਥਾ ਟੇਕਣ ਜਾਂਦੇ ਗੁਰਦੁਆਰੇ। ਯਾਰ ਉਹਨਾਂ ਨੂੰ ਸਾਡੇ ਭਾਵਨਾ ਪਤਾ, ਹੁਣ ਬਗਾਨਿਆਂ ਨੂੰ ਭਾਵਨਾ ਨਹੀਂ ਪਤਾ। ਅੱਜ ਅੱਜ ਇੰਨੇ ਦਿਨ ਤੋਂ ਉਹਦੇ ਸਿਰ ਤੇ ਦਸਤਾਰ ਨਹੀਂ ਹੈ, ਉਹਦੀਆਂ ਪੇਸ਼ੀਆਂ ਹੋ ਰਹੀਆਂ, ਉਹਦੇ ਦਸਤਾਰ ਨਹੀਂ ਹੈ। ਕਿਹੜੀ ਜਥੇਬੰਦੀ ਬੋਲੀ ਦੱਸੋ ਨਾ ਮੈਨੂੰ। ਉਹ ਇੱਥੇ ਤਾਂ ਹੋਇਆ ਤੇ ਅਸੀਂ ਬੋਲਣ ਵਾਲੇ ਸਾਰੇ ਹੈਗੇ ਸੀ ਨਾ, ਤੇ ਸਾਰੇ ਨਾਲ ਖੜ ਗਏ ਨਾ। ਤਾਂ ਯਾਰ ਮੈਂ ਇਹ ਨਹੀਂ ਕਹਿੰਦਾ ਕਿ ਉੱਥੇ ਤੇ ਕਾਨੂੰਨ ਦੇ ਨਾਲ ਕਾਨੂੰਨ ਦੇ ਨਾਲ ਸਿੱਧਾ ਜਾ ਕੇ ਆਪਾਂ ਟਾਕਰਾ ਲੈ ਲਾਂਗੇ, ਕਾਨੂੰਨ ਦੇ ਹਿਸਾਬ ਨਾਲ ਕਾਨੂੰਨ ਲੜਿਆ ਜਾ ਸਕਦਾ, ਪਰ ਆਵਾਜ਼ ਤਾਂ ਬੁਲੰਦ ਕਰੋ ਨਾ। ਅੱਜ ਪੰਨੂ ਪੰਨੂ ਕਿੱਥੇ ਸੁੱਤਾ ਪਿਆ? ਮੈਂ ਕਹਿੰਦਾ ਪੰਨੂ ਜਿਹੜਾ ਭਾਰਤ ਪਾਕਿਸਤਾਨ ਦੀ ਜਦੋਂ ਜੰਗ ਹੋਈ ਤੇ ਸਿੱਖ ਕੌਮ ਨੂੰ ਵੰਗਾਰਦਾ ਸੀ ਵੀ ਉੱਧਰ ਜਾ ਕੇ ਖੜ ਦੋ, ਕਿਹੜੀ ਸਿੱਖ ਕੌਮ ਨੂੰ ਵੰਗਾਰਦਾ ਪਿਆ? ਜਿਹੜੀ ਬਾਈ ਪਰਸੈਂਟ ਪਾਕਿਸਤਾਨ ਦੇ ਵਿੱਚ ਸੀ ਜਦੋਂ ਦੇਸ਼ ਦੀ ਅਸੀਂ ਵੰਡ ਹੋਈ ਹੈ, ਸਾਡੇ ਦਿਲ ਤੇ ਚੀਰਾ ਵੱਜਿਆ, ਪੰਜਾਬ ਦੇ ਦਿਲ ਤੇ ਬਾਈ ਪਰਸੈਂਟ ਸੀਗੀ। ਕੁੰਵਰ ਜੀ, ਅੱਜ ਕਿੰਨੇ ਪਰਸੈਂਟ ਹੈ ਤੇ ਸਿੱਖ ਕੌਮ? ਇੱਕ ਪਰਸੈਂਟ ਵੀ ਨਹੀਂ, ਪੌਣਾ ਪਰਸੈਂਟ ਰਹਿ ਗਈ ਹੈ। ਅਫਗਾਨਿਸਤਾਨ ਦੇ ਵਿੱਚ ਪੌਣਾ ਪਰਸੈਂਟ ਵੀ ਨਹੀਂ ਰਹਿ ਗਈ, ਪੁਆਇੰਟ ਇੱਕ ਇੱਕ ਪੁਆਇੰਟ ਰਹਿ ਗਈ ਹੈ ਜਿਹੜੇ ਘੱਟ ਗਿਣਤੀਆਂ ਵਾਲੇ ਆ। ਇੱਥੇ ਘੱਟ ਗਿਣਤੀਆਂ ਵੱਧਦੀਆਂ ਪਈਆਂ, ਉੱਥੇ ਘੱਟ ਗਿਣਤੀਆਂ ਘਟਦੀਆਂ ਪਈਆਂ, ਉੱਥੇ ਕਿਉਂ ਨਹੀਂ ਬੋਲਦੇ? ਫਿਰ ਜਿੱਥੇ ਘੱਟ ਗਿਣਤੀਆਂ ਘਟਦੀਆਂ ਪਈਆਂ, ਪੰਨੂ ਉੱਥੇ ਬੋਲਦਾ ਪਿਆ। ਪਾਕਿਸਤਾਨ ਦੇ ਦਲਾਲ ਹੋ ਤੁਸੀਂ, ਤੁਸੀਂ ਪਾਕਿਸਤਾਨ ਦੇ ਦਲਾਲ ਹੋ, ਪਾਕਿਸਤਾਨ ਦੇ ਏਜੰਟ ਹੋ। ਇਹਦਾ ਮਤਲਬ ਪਾਕਿਸਤਾਨ ਦੇ ਏਜੰਟ ਬਣ ਕੇ ਤੁਸੀਂ ਕੰਮ ਕਰਦੇ ਸਿਰਫ ਪੈਸਿਆਂ ਪਿੱਛੇ। ਪੰਨੂ, ਇਹ ਕੰਮ ਨਾ ਕਰੋ। ਜੇ ਤੁਸੀਂ ਪਤਾ ਮੈਂ ਤਾਂ ਮੈਂ ਮੰਨਦਾ ਨਹੀਂ ਉਹ ਸਿੱਖਾਂ ਦਾ ਪੁੱਤ ਹੋ ਸਕਦਾ, ਉਹ ਸਿੱਖਾਂ ਦਾ ਪੁੱਤ ਨਹੀਂ ਹੋ ਸਕਦਾ। ਕੋਈ ਇਹੋ ਜਿਹੀ ਜਿੰਸ ਦਾ ਪੁੱਤ ਹੋਊਗਾ ਜਿਹੜਾ ਪੰਜਾਬ ਤੇ ਪੰਜਾਬੀਅਤ ਦੇ ਤੇ ਗੁਰੂ ਨਾਨਕ ਸਾਹਿਬ ਦੇ ਫਲਸਫੇ ਤੇ ਉਲਟ ਚੱਲਦੇ ਆ।
ਇੱਕ ਇਹ ਵੀ ਗੱਲ ਹੈ, ਤੁਸੀਂ ਪਟੀਸ਼ਨਾਂ ਦੀ ਗੱਲ ਕੀਤੀ ਤਾਂ ਕਿਤੇ ਨਾ ਕਿਤੇ ਇਹ ਮੈਂ ਦੇਖਦਾ ਵੀ ਅਸੀਂ ਵੀ ਨਾ ਜਦੋਂ ਭਾਵੁਕ ਹੋ ਜਾਂਦੇ ਹਾਂ, ਅਸੀਂ ਇਹੋ ਜਿਹੀਆਂ ਚੀਜ਼ਾਂ ਸ਼ੇਅਰ ਕਰਨ ਲੱਗ ਜਾਂਦੇ ਹਾਂ, ਵੈਬਸਾਈਟਸ ਖੋਲ੍ਹਦੇ ਹਾਂ ਆਪ ਜਾ ਕੇ, ਕਈ ਵਾਰੀ ਅਸੀਂ ਚੈੱਕ ਵੀ ਨਹੀਂ ਕਰਦੇ, ਅਸੀਂ ਉਲਟਾ ਲੋਕਾਂ ਨੂੰ ਕਹਿੰਦੇ ਹਾਂ ਇਹਨੂੰ ਸ਼ੇਅਰ ਕਰੋ, ਪਟੀਸ਼ਨ ਪਾਓ ਵੀ ਇਸ ਦੇ ਨਾਲ ਉਹਦੀ ਸਜ਼ਾ ਘੱਟ ਜਾਏਗੀ। ਮੈਨੂੰ ਤਾਂ ਲੱਗਦਾ ਕਿਸੇ ਕਾਨੂੰਨ ਦੇ ਵਿੱਚ ਇਸ ਤਰੀਕੇ ਨਾਲ ਹੋ ਸਕਦਾ।
ਬਿਲਕੁਲ ਤੁਸੀਂ ਕੁੰਵਰ ਜੀ ਸਹੀ ਕਿਹਾ, ਇਸ ਚੀਜ਼ ਦਾ ਸ਼ਿਕਾਰ ਮੈਂ ਵੀ ਹੋਇਆ। ਜਦੋਂ ਪਟੀਸ਼ਨਾਂ ਦਾ ਮੇਰੇ ਕੋਲ ਮੈਸੇਜ ਆਇਆ, ਮੇਰੇ ਵੀ ਦਿਲ 'ਚ ਆਇਆ ਯਾਰ ਸਾਡਾ ਇੱਕ ਪੰਜਾਬੀ ਭਰਾ ਆ ਵੀ ਪਟੀਸ਼ਨ ਪਾਈ ਜਾਵੇ, ਕਿਉਂਕਿ ਮਰਸੀ ਪਟੀਸ਼ਨ ਨਾ ਲੱਗਦੀਆਂ ਅਰਬ ਕੰਟਰੀਆਂ 'ਚ ਲੱਗਦੀਆਂ ਮਰਸੀ ਪਟੀਸ਼ਨ। ਸਾਨੂੰ ਵੀ ਲੱਗਿਆ ਯਾਰ ਸ਼ਾਇਦ ਹੋ ਸਕਦਾ। ਜਦੋਂ ਉਹਦੀ ਸੱਚਾਈ ਪਤਾ ਲੱਗੀ, ਜਦੋਂ ਪਰਿਵਾਰ ਨੇ ਦੱਸਿਆ ਵੀ ਇਸ ਪਟੀਸ਼ਨ ਦੇ ਪਿੱਛੇ ਵੀ ਲੋਕੀ ਆਪਣਾ ਪੈਸਾ ਇਕੱਠਾ ਕਰ ਰਹੇ, ਸਾਨੂੰ ਤਾਂ ਪਤਾ ਹੀ ਕੋਈ ਨਹੀਂ।
ਇਸ ਤੋਂ ਸ਼ਰਮਨਾਕ ਗੱਲ ਕੀ ਹੋ ਸਕਦੀ ਹੈ? ਜਿਹੜੇ ਬੰਦੇ ਇਹਦੇ ਪਿੱਛੇ ਲੱਗੇ, ਮਤਲਬ ਕੋਈ ਮਾੜੀ ਜਿਹੀ ਮਤਲਬ ਮੌਕਾ ਆਵੇ ਤੇ ਉਸ ਨੂੰ ਭੁਨਾਣਾ ਹੀ ਭੁਨਾਣਾ। ਸਿਰਫ ਪੈਸੇ ਤੱਕ ਸਾਡੀ ਇਹ ਕੌਮ ਨਹੀਂ ਹੈ, ਸਾਡੀ ਗੁਰੂ ਨਾਨਕ ਸਾਹਿਬ ਦੀ ਕੌਮ ਹੈ, ਜਿਹੜੀ ਸਮੁੱਚੇ ਦੁਨੀਆ ਦੇ ਵਿੱਚ ਜਿੱਥੇ ਵੀ ਗੁਰੂ ਨਾਨਕ ਸਾਹਿਬ ਕੇ ਸਰਬ ਦਾ ਭਲੇ ਦੀ ਗੱਲ ਕੀਤੀ ਹੈ, ਭਲਾ ਮੰਗਿਆ ਆ। ਦਸਮ ਪਾਤਸ਼ਾਹ ਨੇ ਜਦੋਂ ਪੰਜ ਪਿਆਰੇ ਦੀ ਸਿਰਜਣਾ ਕੀਤੀ ਹੈ, ਹੁਣ ਪਹਿਲੇ ਪਿਆਰੇ ਭਾਈ ਦਇਆ ਸਿੰਘ ਜੀ ਕਿੱਥੋਂ ਸੀ? ਲਾਹੌਰ ਤੋਂ। ਭਾਈ ਦਇਆ ਸਿੰਘ ਤੋਂ ਭਾਈ ਧਰਮ ਸਿੰਘ ਜੀ ਕਿੱਥੋਂ ਸੀ? ਯੂਪੀ ਤੋਂ। ਭਾਈ ਧਰਮ ਸਿੰਘ ਤੋਂ ਭਾਈ ਮੁੱਖ ਸਿੰਘ ਗੁਜਰਾਤ ਤੋਂ। ਫਿਰ ਤੁਸੀਂ ਦੇਖੋ ਥੱਲੇ ਭਾਈ ਹਿੰਮਤ ਸਿੰਘ ਜੀ ਉੜੀਸਾ ਤੋਂ, ਭਾਈ ਮੋਹਕਮ ਸਿੰਘ ਜੀ ਥੱਲੇ ਕਰਨਾਟਕਾ ਤੋਂ। ਮਤਲਬ ਭਾਰਤ ਦੇ ਹਰ ਕੋਨੇ ਦੇ, ਇਹਨੂੰ ਕਹਿੰਦੇ ਅਖੰਡ ਭਾਰਤ। ਭਾਰਤ ਦੇ ਹਰ ਕੋਨੇ 'ਚ ਉੱਪਰੋਂ, ਇੱਧਰੋਂ ਇੱਧਰੋਂ, ਵਿਚਕਾਰੋਂ ਤੇ ਥੱਲੋਂ, ਸਭ ਪਾਸਿਓਂ ਲੋਕ ਇਕੱਠੇ ਹੋਏ। ਤੇ ਤੇ ਜੇ ਉੜੀ ਵਾਲਾ ਬੰਦਾ ਆਇਆ ਹੋਊਗਾ, ਪਹਿਲਾਂ ਉੜੀ 'ਚ ਗੱਲ ਕੀਤੀ ਹੋਊਗੀ ਦਸਮ ਪਾਤਸ਼ਾਹ ਨੇ, ਜਾਂ ਉਹਨੂੰ ਆਪਣੀ ਭਾਸ਼ਾ ਸਮਝਾਈ ਹੋਊਗੀ, ਤੇ ਕਰਨਾਟਕਾ ਨੂੰ ਕੰਨੜ ਬੋਲੀ ਹੋਏਗੀ ਤੇ ਉਹਨੂੰ ਅਜਾ ਆਪਣੀ ਭਾਸ਼ਾ ਸਮਝਾਈ। ਤਾਂ ਗੁਰੂ ਸਾਹਿਬ ਦੀ ਸੋਚ ਕਿੱਡੀ ਵੱਡੀ ਸੀਗੀ, ਯੂਨੀਵਰਸਲ ਸੋਚ ਸੀ। ਜਦੋਂ ਦਸਮ ਪਾਤਸ਼ਾਹ ਦੇ ਜਦੋਂ ਫੱਟ ਲੱਗਿਆ ਜਦੋਂ ਹੈ, ਤੇ ਉਦੋਂ ਅੰਗਰੇਜ਼ ਉਹਨੂੰ ਸੀ ਰਿਹਾ ਸੀ, ਤੇ ਸ਼ਾਇਦ ਉਹਦੇ ਨਾਲ ਵੀ ਕੋਈ ਗੱਲ ਕੀਤੀ ਵਾਰਤਾਲਾਪ, ਉਹਨੇ ਆਪਣੀ ਕਿਤਾਬ 'ਚ ਵੀ ਲਿਖਿਆ। ਤੁਸੀਂ ਦੇਖੋ ਵੀ ਗੁਰੂ ਸਾਹਿਬ ਦੀ ਸੋਚ ਕਿੱਡੀ ਵੱਡੀ ਸੀ ਸਮੁੱਚੀ ਮਾਨਵ। ਕਹਿੰਦੇ ਨਾ ਸਭੇ ਸਾਂਝੀਵਾਲ ਕੋਈ ਨਾ ਦਿਸੇ ਬਾਹਰਾ ਜੀਓ, ਅਸੀਂ ਤਾਂ ਇਹ ਕਹਿੰਦੇ ਆ, ਪਰ ਇਹ ਤਾਂ ਵੰਡੇ ਰਹੇ ਆ, ਸਾਨੂੰ ਵੰਡ ਰਹੇ ਆ ਵੀ ਇਹ ਭਾਰਤ ਦੇ ਆ, ਪਾਕਿਸਤਾਨ ਦੇ, ਵੰਡ ਕੇ ਸਾਡੀਆਂ ਲੜਾਈਆਂ। ਪਰ ਪਾਕਿਸਤਾਨ 'ਚ ਸਿੱਖ ਬੈਠੇ ਆ, ਪਾਕਿਸਤਾਨ 'ਚ ਲੋਕ ਬੈਠੇ ਸਾਡੇ ਆ। ਪੰਜਾਬ ਉਹ ਸਾਡਾ ਪੰਜਾਬ ਹੀ, ਅਸੀਂ ਲੈ ਲੈਣਾ, ਅੱਜ ਨਹੀਂ ਤੇ ਕੱਲ੍ਹ ਕੁੰਵਰ ਜੀ, ਅੱਜ ਨਹੀਂ ਤੇ ਕੱਲ੍ਹ ਉਹ ਆ ਜਾਣਾ ਸਾਡੇ ਕੋਲ, ਸਾਡਾ ਹੀ ਆ। ਸਾਡੇ ਦਿਲ ਦੇ ਚੀਰੇ ਕੀਤੇ ਗਏ ਉਸ ਸਮੇਂ ਦੀਆਂ ਸਰਕਾਰਾਂ ਨੇ। ਮੈਂ ਤਾਂ ਮੂੰਹ ਤੇ ਕਹਿੰਦਾ, ਨਹਿਰੂ ਸਾਹਿਬ ਨੇ ਤੇ ਜਿੰਨਾ ਸਾਹਿਬ ਨੇ ਆਪਣੀ ਕੁਰਸੀਆਂ ਦੀ ਖਾਤਰ ਸਾਡੇ ਚੀਰਾ ਕੀਤਾ, ਸਾਡੇ ਦਿਲ ਤੇ ਚੀਰਾ ਲਾਇਆ। ਉੱਨੀ ਸੌ ਛਿਆਹਠ 'ਚ ਵੀ ਪੰਜਾਬ ਤੇ ਚੀਰਾ ਲਾਇਆ। ਇਹ ਆਪਣੀਆਂ ਕੁਰਸੀਆਂ, ਉਦੋਂ ਤਿੰਨ ਚਾਰ ਸੀਐਮ ਬਣਨੇ ਸੀ, ਉਦੋਂ ਦੋ ਪੀਐਮ ਬਣਨੇ ਸੀ। ਮਤਲਬ ਦਿਲ ਦੇ ਚੀਰਾ ਲਾਉਣ ਵਾਲੇ ਪੰਨੂ ਵਰਗੇ ਦਲਾਲ ਅੱਜ ਵੀ ਹੈ। ਮੈਂ ਤਾਂ ਬਾਰ-ਬਾਰ ਕਹਿੰਦਾ, ਪੰਨੂ ਵਰਗੇ ਦਲਾਲ ਅੱਜ ਵੀ ਹੈ, ਜਿਹੜੇ ਦਲਾਲੀ ਕਰਕੇ, ਦੂਜੇ ਦੇਸ਼ਾਂ ਦੀ ਦਲਾਲੀ ਕਰਕੇ, ਜਿਹੜੇ ਏਜੰਟ, ਜਿਹੜੇ ਭਾਰਤ ਦੇਸ਼ ਦੇ, ਪੰਜਾਬ ਦੇ ਦੁਸ਼ਮਣ ਜਮਾਤਾਂ ਆ, ਉਹਨਾਂ ਦੇ ਦਲਾਲ ਬਣ ਕੇ ਕੰਮ ਕਰ ਰਹੇ ਹੋ, ਤੇ ਸਜ਼ਾ ਤਾਂ ਮਿਲੂਗੀ। ਕਹਿੰਦੇ ਕਰਮ 'ਚ ਕਹਿੰਦੇ ਬੀਜੇ ਬਿਖ ਮੰਗੇ ਅੰਮ੍ਰਿਤ। ਦੇਖੋ ਕੈਸਾ ਨਾ ਉਹ ਜਿਹੜਾ ਬੀਜਣਾ ਨਾ ਵੱਢਣਾ ਪੈਣਾ। ਉਹ ਪੰਨੂ ਵਰਗੇ ਇੱਕ ਦਲਾਲ ਨਹੀਂ, ਕਈ ਦਲਾਲ, ਇਹੋ ਜਿਹੇ ਦਲਾਲ ਜਿਹੜੇ ਲੱਗੇ ਹੋਏ ਆ, ਉਹਨਾਂ ਨੂੰ ਸਜ਼ਾ ਮਿਲੂਗੀ। ਉਹਨਾਂ ਨੂੰ ਹਰਜਿੰਦਰ ਸਿੰਘ ਨਹੀਂ ਯਾਦ ਆਊਗਾ, ਉਹਨਾਂ ਨੂੰ ਸਾਡੇ ਅਰਬ ਕੰਟਰੀ 'ਚ ਜਿਹੜੇ ਸਿੱਖ ਖਰਾਬ ਹੁੰਦੇ ਗਏ ਉਹ ਨਹੀਂ ਯਾਦ ਆਉਣਗੇ, ਜਿਹੜੇ ਪਾਕਿਸਤਾਨ 'ਚ ਸਿੱਖ ਮਰਦੇ ਹੋਣਗੇ, ਜਿਨ੍ਹਾਂ ਦੇ ਧੀਆਂ ਭੈਣਾਂ ਚੱਕ ਕੇ ਲੈ ਜਾਂਦੇ, ਉਹ ਨਹੀਂ ਯਾਦ ਆਉਣਗੇ। ਉਹਨਾਂ ਨੂੰ ਉਹ ਯਾਦ ਆਏਗਾ ਜਿੱਥੇ ਭਾਰਤ ਦੇ ਵਿੱਚ ਕਿਥੇ ਮਾੜੀ ਜਿਹੀ ਗਲਤੀ ਹੋ ਜੂਗੀ, ਉੱਥੇ ਬੜਾ ਫਟਾਫਟ ਬੋਲਣ ਲੱਗ ਪੈਣਗੇ ਉਹ, ਕਿਉਂਕਿ ਉਹਨਾਂ ਨੂੰ ਸੂਟੇਬਲ ਹੈ ਨਾ ਵੀ ਭਾਰਤ 'ਚ ਗਲਤੀ ਹੋਵੇ, ਹਿੰਦੁਸਤਾਨ 'ਚ ਗਲਤੀ ਹੋਵੇ, ਉਹ ਉਹਨਾਂ ਨੂੰ ਸੂਟੇਬਲ ਹੈ। ਉਹਨਾਂ ਨੂੰ ਉਹ ਸੂਟੇਬਲ ਨਹੀਂ ਹੈਗੀ ਵੀ ਜੇ ਅਮਰੀਕਾ 'ਚ ਗਲਤੀ ਹੋਵੇ, ਇੰਗਲੈਂਡ 'ਚ ਗਲਤੀ ਹੋਵੇ, ਕੈਨੇਡਾ 'ਚ ਗਲਤੀ ਹੋਵੇ, ਉਹ ਸੂਟੇਬਲ ਨਹੀਂ ਹੈਗੀ, ਕਿਉਂਕਿ ਉਹਨਾਂ ਦੇ ਇਸ਼ਾਰਿਆਂ ਨਾਲ ਤਾਂ ਉਹਨਾਂ ਦੇ ਪੈਸਿਆਂ ਤੇ ਇਹ ਪਲਦੇ ਪਏ, ਪਲਦੇ ਹੋਏ ਕੀੜੇ ਆ।
ਇੱਕ ਇਹ ਵੀ ਗੱਲ ਹੈ, ਭਾਰਤ ਸਰਕਾਰ ਵੀ ਤਾਂ ਗੱਲ ਕਰ ਸਕਦੀ ਹੈ, ਭਾਰਤ ਸਰਕਾਰ ਸਿੱਧਾ ਸਰਕਾਰ ਨਾਲ ਗੱਲ ਕਰ ਸਕਦੀ ਹੈ, ਕਿਉਂਕਿ ਅੱਜ ਜੇ ਗੱਲ ਕਰਦੇ ਹਾਂ ਮੰਤਰੀ ਸੰਜੀਵ ਅਰੋੜਾ ਦਾ ਬਿਆਨ ਤਾਂ ਅਰੋੜਾ ਦਾ ਬਿਆਨ ਤਾਂ ਕੱਲ੍ਹ ਹੀ ਆ ਗਿਆ ਸੀ ਤੇ ਐਨ ਆਰ I department ਉਹਨਾਂ ਕੋਲ ਹੈ, ਉਹਨਾਂ ਦਾ ਬਿਆਨ ਤਾਂ ਆ ਗਿਆ। ਹੁਣ ਭਾਰਤ ਸਰਕਾਰ ਕਿੱਥੇ ਖੜੀ ਆ? ਉਹ ਵੀ ਤਾਂ ਆਪਣਾ ਜਿਹੜਾ ਉਹਨਾਂ
ਇਕਬਾਲ ਸਿੰਘ ਲਾਲਪੁਰਾ ਜੀ ਸਾਡੇ ਘੱਟ ਗਿਣਤੀਆਂ ਦੇ ਚੇਅਰਮੈਨ ਹੈ ਭਾਰਤ ਸਰਕਾਰ ਵੱਲੋਂ।
ਇੱਕੋ ਹੀ ਕੋਠੀ ਹੈ, ਸਰਕਾਰੀ ਕੋਠੀ ਹੈ ਦਿੱਲੀ 'ਚ, ਜਿੱਥੇ ਨਿਸ਼ਾਨ ਸਾਹਿਬ ਝੂਲਦੇ, ਗੁਰੂ ਮਹਾਰਾਜ ਦਾ ਪ੍ਰਕਾਸ਼ ਹੈ ਉਸ ਅੰਦਰ। ਉਹਨਾਂ ਨੇ ਖੁਦ ਇਹ ਗੱਲ ਕੀਤੀ ਹੈ। ਉੱਤੇ ਭਾਰਤ ਸਰਕਾਰ ਆਪਣਾ ਕੰਮ ਕਰ ਰਹੀ ਹੈ। ਸਿਰਸਾ ਸਾਹਿਬ ਨੇ ਬਿਆਨ ਦਿੱਤਾ, ਸਿਰਸਾ ਸਾਹਿਬ ਆਪਣਾ ਦਿੱਲੀ ਸਰਕਾਰ ਵੱਲੋਂ ਕੰਮ ਕਰ ਰਹੇ ਆ। ਸਾਰੇ ਕੰਮ ਕਰ ਰਹੇ। ਮੈਂ ਇੱਕ ਇੱਕ ਕੰਮ ਦੇ ਨਾਲ ਕੰਮ ਨਹੀਂ ਹੋਣਾ, ਕਿਉਂਕਿ ਯੂ ਐਸ ਏ ਦੇ ਕਾਨੂੰਨ ਅਲੱਗ ਹੈ। ਤੁਹਾਨੂੰ ਵੀ ਪਤਾ ਅੱਜ ਕੱਲ੍ਹ ਟਰੰਪ ਸਾਹਿਬ ਨੂੰ ਬੜਾ ਚਾਅ ਚੜ੍ਹਿਆ ਹੋਇਆ ਤੇ ਅੱਜ ਹਾਂ ਟੈਰਿਫ ਤੇ ਟੈਰਿਫ ਹੁਣ ਯੂ ਟਰਨ ਵੀ ਮਾਰਦੇ ਫਿਰਦੇ ਆ।
ਉਹ ਤਾਂ ਟੈਰਿਫ ਲਾਉਣ ਨੂੰ
ਉਹ ਪਹਿਲੇ ਵਾਲਾ ਭਾਰਤ ਨਹੀਂ ਹੈਗਾ। ਭਾਰਤ ਸਰਕਾਰ ਨੇ ਜਦੋਂ ਅ, ਅਫਗਾਨਿਸਤਾਨ 'ਚ ਸਿੱਖਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਸਿੱਖ ਲਿਆਂਦੇ ਨਾ ਅਸੀਂ ਇੱਥੇ। ਯੂਕਰੇਨ ਦੇ ਵਿੱਚ ਯੁੱਧ ਹੋਇਆ ਤਾਂ ਉਦੋਂ ਵੀ ਇੱਥੇ ਲਿਆਂਦੇ ਨਾ ਪੰਜਾਬੀ, ਅਸੀਂ ਵਾਪਸ ਲਿਆਂਦੇ ਜਾਂ ਦੇਸ਼ ਦੇ ਬਾਕੀ ਕੋਨੇ ਵਾਲੇ ਲਿਆਂਦੇ। ਗੁਰੂ ਮਹਾਰਾਜ ਦੇ ਸਰੂਪ ਕਿੰਨੀ ਸ਼ਰਧਾ ਨਾਲ, ਅ, ਤੁਸੀਂ ਦੇਖਿਆ ਹੋਣਾ ਹਰਦੀਪ ਸਿੰਘ ਪੁਰੀ ਸਾਡੇ ਵਿਦੇਸ਼ ਮੰਤਰੀ ਲਿਆਏ ਸੀ ਨਾ। ਅਸੀਂ ਆਪਣਾ ਕੰਮ ਕਰ ਰਹੇ, ਭਾਰਤ ਸਰਕਾਰ ਆਪਣਾ ਕੰਮ ਕਰ ਰਹੀ। ਹਾਂ, ਸਾਨੂੰ ਜਗਾਉਣਾ ਤਾਂ ਪਊਗਾ ਨਾ ਭਾਰਤ ਸਰਕਾਰ ਨੂੰ। ਕਈ ਚੀਜ਼ਾਂ ਨੌਲੇਜ 'ਚ ਨਹੀਂ ਹੁੰਦੀ, ਅਸੀਂ ਨੌਲੇਜ ਕੀਤੀ। ਹੁਣ ਇਕਬਾਲ ਸਿੰਘ ਲਾਲਪੁਰਾ ਦਾ ਬਿਆਨ ਐ, ਸਰਕਾਰ ਵੱਲੋਂ ਹੀ ਬਿਆਨ ਹੈ। ਅਸੀਂ ਸਾਰੇ ਉਸ ਭਰਾ ਨਾਲ ਖੜ੍ਹੇ ਹਾਂ, ਪਰ ਗਲਤੀ ਹੋਈ ਹੈ, ਉਹ ਗਲਤੀ ਦੀ ਸਜ਼ਾ ਵੀ ਉਹਦੇ ਉਹ ਕਾਨੂੰਨ ਦੇ ਰਾਹੀਂ ਮਿਲਣੀ ਹੈ, ਪਰ ਅਸੀਂ ਕੱਢਣ ਦੀ ਕੋਸ਼ਿਸ਼ ਤਾਂ ਕਰਾਂਗੇ ਨਾ। ਅਸੀਂ ਹੁਣ ਬਾਰ-ਬਾਰ ਨਾ ਇੱਥੇ ਕੀ ਕੀਤਾ ਜਾਂਦਾ, ਸਿਰਫ ਆਪਾਂ ਕਹਿੰਦੇ ਵੀ ਅਸੀਂ ਗਲਤੀ ਜੋ ਮਰਜ਼ੀ ਕਰ ਲਈਏ ਤੇ ਅਸੀਂ ਬਰੀ ਵੀ ਹੋਈਏ, ਇੱਦਾਂ ਤਾਂ ਨਹੀਂ ਹੋ ਸਕਦਾ ਨਾ ਕੁੰਵਰ ਜੀ। ਮੇਰਾ ਮੈਂ ਜੇ ਕੋਈ ਕਰਮ ਕੀਤਾ ਤੇ ਉਹਦਾ ਭੁਗਤਾਨ ਤਾਂ ਮੈਨੂੰ ਹੀ ਕਰਨਾ ਪੈਣਾ ਨਾ। ਤੇ ਮੈਂ ਤਾਂ ਸਿਰਫ ਇੱਕੋ ਹੀ ਮੈਂ ਚੈਲੰਜ ਕਰਦਾ ਪੰਨੂ ਨੂੰ ਵੀ ਜਿਹੜਾ ਕੈਨੇਡਾ ਦੇ ਵਿੱਚ ਜਦੋਂ ਸਿੱਖਾਂ ਨੂੰ ਮਾਰ ਪੈਂਦੀ ਹੈ, ਜਾਂ ਅਮਰੀਕਾ 'ਚ ਮਾਰ ਪੈਂਦੀ ਹੈ, ਜਾਂ ਯੂਰਪ ਕੰਟਰੀਆਂ ਦੇ ਵਿੱਚ ਮਾਰ ਪੈਂਦੀ ਹੈ, ਜਾਂ ਪਾਕਿਸਤਾਨ, ਖਾਸ ਕਰਕੇ ਜਦੋਂ ਪਾਕਿਸਤਾਨ ਤੇ ਅਫਗਾਨਿਸਤਾਨ 'ਚ ਜਦੋਂ ਮਾਰ ਪੈਂਦੀ ਹੈ, ਉਦੋਂ ਤੁਹਾਡੇ ਮੂੰਹ ਕਿਉਂ ਸੀਤੇ ਜਾਂਦੇ? ਤੁਸੀਂ ਫਿਰ I S I ਦੇ ਏਜੰਟ ਬਣ ਕੇ ਕੰਮ ਕਿਉਂ ਕਰਦੇ ਹੋ?
ਇੱਕ ਇਹ ਵੀ ਗੱਲ ਹੈ, ਜਦੋਂ ਤਸਵੀਰ ਆਈ ਨਾ, ਜਦੋਂ ਵੀਡੀਓ ਆਈ ਵੀ ਉਹ ਮੁੰਡਾ ਕੁਝ ਬੋਲ ਹੀ ਨਹੀਂ ਰਿਹਾ ਸੀ, ਸਿਰ ਤੇ ਉਹਦੇ ਦਸਤਾਰ ਨਹੀਂ ਸੀ। ਹਾਂ, ਪਹਿਲਾਂ ਜ਼ਰੂਰ ਕਹਿ ਰਹੇ ਸੀ ਵੀ ਮੁੰਡੇ ਦੀ ਗਲਤੀ ਹੈ, ਇਹਨੂੰ ਸਜ਼ਾ ਮਿਲਣੀ ਚਾਹੀਦੀ, ਪੰਜਾਬੀ ਇਹ ਗੱਲ ਕਹਿ ਰਹੇ ਸੀ ਮੈਨੂੰ ਸਜ਼ਾ ਮਿਲਣੀ ਚਾਹੀਦੀ ਹੈ। ਪਰ ਜਦੋਂ ਉਹ ਤਸਵੀਰ ਦੇਖੀ ਨਾ ਤਾਂ ਸਾਰਿਆਂ ਦੇ ਉੱਥੇ ਮਨ ਖਰਾਬ ਹੋਏ, ਸਾਰੇ ਦੇ ਜਿਹੜੇ ਉਹਨਾਂ ਦੇ ਕਹਿ ਵੀ ਰਹੇ ਸੀ ਵੀ ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਸਜ਼ਾ ਮਿਲਣੀ ਚਾਹੀਦੀ ਹੈ, ਉਹਨਾਂ ਦੇ ਮਨ ਵੀ ਬਦਲ ਗਏ ਉਸ।
ਦੇਖੋ ਕੁੰਵਰ ਜੀ, ਜਦੋਂ ਇੱਕ ਮਾਂ ਨੂੰ ਪੁੱਛੋ ਵੀ ਉਹਦਾ ਪੁੱਤ ਬਾਹਰ ਕੀ ਕਰਨ ਗਿਆ, ਡਰਾਈਵਰੀ ਕਰ ਰਿਹਾ ਨਾ ਵਿਚਾਰਾ, ਡਰਾਈਵਰੀ ਕਰਕੇ ਮਿਹਨਤ ਕਰਕੇ ਆਪਣੇ ਪਰਿਵਾਰ ਨੂੰ ਪਾਲਦਾ। ਉਹ ਭੈਣ ਨੂੰ ਪੁੱਛੋ ਜਿਹੜੀ ਰੱਖੜੀ ਬੰਨ੍ਹਣ ਵੇਲੇ ਉੱਥੇ ਪਹੁੰਚ ਨਹੀਂ ਪਾਉਂਦੀ ਜਾਂ ਉਹ ਇੱਥੇ ਨਹੀਂ ਪਹੁੰਚ ਪਾਉਂਦਾ। ਮਿਹਨਤ ਕਰਦੇ ਆ, ਮੈਂ ਹੁਣ ਕਹਿਣਾ ਨਹੀਂ ਚਾਹੁੰਦਾ, ਮਜ਼ਦੂਰਾਂ ਵਾਂਗੂ ਸਾਡੇ ਪੰਜਾਬੀ ਉੱਥੇ ਕੰਮ ਕਰਦੇ ਆ, ਚਾਹੇ ਜਿੰਨੀਆਂ ਵੀ ਕੰਟਰੀਆਂ ਭਾਰਤ ਬਾਹਰ ਜਾਂਦੇ ਆ, ਮਜ਼ਦੂਰਾਂ ਵਾਂਗੂ ਕੰਮ ਕਰਦੇ ਆ। ਬੜਾ ਦੁੱਖ ਹੁੰਦਾ ਜਦੋਂ ਇੱਦਾਂ ਦਾ ਕੰਮ ਹੋ ਜਾਂਦਾ। ਮੈਂ ਫਿਰ ਕਹਿ ਰਿਹਾ, ਉਹਨੇ ਕੋਈ ਜਾਣਬੁੱਝ ਕੇ ਨਹੀਂ ਕੀਤਾ। ਹਾਂ, ਕੱਟ ਉਹਨੇ ਜਾਣਬੁੱਝ ਕੇ ਲਿਆ, ਉਹਨੇ ਉਹਨੂੰ ਲੱਗਿਆ ਕਿ ਮੈਂ ਸ਼ੋਰਟ ਕੱਟ ਲੈ ਲਾਂ, ਮੈਂ ਛੇਤੀ ਛੇਤੀ ਪਹੁੰਚ ਜਾਊਂਗਾ। ਪਤਾ ਨਹੀਂ ਕਿਹੜੀ ਟੈਨਸ਼ਨ ਸੀ ਜੀ ਛੇਤੀ ਪਹੁੰਚਣ ਦੀ, ਕਿਹੜੀ ਟੈਨਸ਼ਨ ਹੁੰਦੀ, ਉਹਨੂੰ ਕੀ ਲੱਗ ਰਿਹਾ ਸੀ ਵੀ ਮ-
ਇੱਕ ਇਹ ਵੀ ਇਹ ਵੀ ਗੱਲ ਹੈ ਵੀ ਜਿਹੜੇ ਓਨਰ ਹੁੰਦੇ ਆ ਉਹ ਵੀ ਬੜੀ ਟੈਨਸ਼ਨ ਪਵਾ ਦਿੰਦੇ ਆ, ਇਹ ਵੀ ਬੜਾ ਦੇਖਿਆ ਜਾਂਦਾ।
ਹਾਂ, ਬੜਾ ਉਧਰ ਹੁੰਦਾ, ਉਹਨਾਂ ਨੂੰ ਹੁੰਦਾ ਵੀ ਛੇਤੀ ਪਹੁੰਚ ਜਾਈਏ, ਸਾਡੇ ਕੋਈ ਸਾਨੂੰ ਕੁਛ ਪੈਨੀਆਂ ਸਾਡੇ ਵੱਧ ਜਾਣਗੇ, ਸ- ਸ- ਸਾਡੇ ਕੁਛ ਡਾਲਰ ਵੱਧ ਜਾਣਗੇ ਸ਼ਾਇਦ। ਉਸ ਕੁਛ ਟੈਨਸ਼ਨ, ਆਪਾਂ ਉਹਦੇ ਪਿੱਛੇ ਜਾਈਏ ਤੇ ਉਹਦੀ ਦਰਦ ਦਾ ਪਤਾ ਲੱਗੂਗਾ। ਜੇ ਉਹਦੀ ਚੁੱਪ ਦੇ ਪਿੱਛੇ ਕਿੰਨਾ ਕੁ ਦਰਦ ਹੋਊਗਾ ਉਹ ਦੱਸ ਸਕਦਾ, ਉਹਦੀ ਮਾਂ ਦੱਸ ਸਕਦੀ, ਉਹਦੀ ਭੈਣ ਦੱਸ ਸਕਦੀ, ਉਹਦਾ ਪਰਿਵਾਰ ਦੱਸ ਸਕਦਾ। ਸਾਡੇ ਵਰਗੇ ਤਾਂ ਅਸੀਂ ਇਹ ਤਾਂ ਤਮਾਸ਼ਾ ਸਾਡੇ ਵਾਸਤੇ, ਅਸੀਂ ਤਾਂ ਤਮਾਸ਼ਾ ਬਣਾ ਕੇ ਆਪਣਾ ਰੋਟੀਆਂ ਸੇਕਣ ਲੱਗ ਪੈਂਦੇ ਹਾਂ। ਮੈਂ ਬੇਨਤੀ ਕਰਦਾ ਸਮੁੱਚੇ ਸਮੁੱਚੇ ਪੰਜਾਬੀਆਂ ਨੂੰ ਵੀ ਹਰ ਜੋ ਵੀ ਕੋਈ ਕ੍ਰਾਈਮ ਹੋਵੇ ਨਾ, ਕ੍ਰਾਈਮ ਹੋਵੇ, ਕਿਸੇ ਦੀ ਗਲਤੀ, ਉਹਦੇ ਪਿੱਛੇ ਦਾ ਕਾਰਨ ਕੀ ਹੋਊਗਾ, ਕਦੇ ਉਹਦੇ ਵੀ ਜਾਣਨ ਦੀ ਕੋਸ਼ਿਸ਼ ਕਰੀਏ। ਉੱਨੀ ਸੌ ਚੁਰਾਸੀ ਅਸੀਂ ਭੋਗੀ ਆ, ਅਸੀਂ ਉੱਨੀ ਸੌ ਨੱਬੇ ਅਸੀਂ ਭੋਗਿਆ, ਅਸੀਂ ਬਾਨਵੇਂ ਵੀ ਭੋਗਿਆ, ਜਦ ਜਦੋਂ ਸਾਡੀਆਂ ਕਿੰਨੀ ਨੌਜਵਾਨੀ ਖਤਮ ਹੋਈ ਹੈ। ਉਹਦੇ ਪਿੱਛੇ ਦੇ ਜੇ ਚੁੱਪ ਹੈ ਨਾ ਤਾਂ ਬਹੁਤ ਦਰਦ ਹੋਊਗਾ। ਉਹਨੂੰ ਲੱਗਦਾ ਹੋਊਗਾ ਕਿ ਮੇਰੇ ਤੋਂ, ਉਹਦੇ ਮਨ 'ਚ ਵੀ ਹੋਊਗਾ, ਯਾਰ ਮੇਰੇ ਤੋਂ ਬੜੀ ਵੱਡੀ ਗਲਤੀ ਹੋ ਗਈ ਹੈ, ਕੁਛ ਇਨੋਸੈਂਟ ਲੋਕ ਚਲੇ ਗਏ। ਸਰ, ਜਿਹੜੇ ਗਏ ਹੈ ਉਹਨਾਂ ਦੀ ਪਰਮਾਤਮਾ ਆਤਮਾ ਨੂੰ ਸ਼ਾਂਤੀ ਦੇਵੇ, ਪਰ ਇਸ ਭਰਾ ਨੂੰ ਕਿਸੇ ਤਰੀਕੇ ਪਰਮਾਤਮਾ ਹੀ ਸੋਝੀ ਪਾ ਸਕਦਾ, ਕਾਨੂੰਨ ਨੂੰ ਸੋਝੀ, ਜੱਜ ਸਾਹਿਬ ਨੂੰ ਸੋਝੀ ਪਾ ਸਕਦਾ ਵੀ ਉਹਨੂੰ ਇਹੋ ਜਿਹੀ ਸਜ਼ਾ ਮਿਲੇ ਜਿਹਦੇ ਨਾਲ ਉਹਦਾ ਕੰਮ ਵੀ ਚੱਲ ਜਾਵੇ ਤੇ ਨਾਲ ਉਹਦੇ ਮਨ 'ਚ ਇੱਕ ਪਸ਼ਚਾਤਾਪ ਵੀ ਹੋਵੇ, ਤਾਂ ਜੋ ਅੱਗੇ ਦੁਬਾਰਾ ਪੰਜਾਬੀ ਨਾ ਕਰ ਸਕੇ। ਮੈਂ ਕੱਲ੍ਹ ਇੱਕ ਵੀਡੀਓ ਹੋਰ ਦੇਖੀ, ਇੱਕ ਟਰੱਕ ਹੋਰ ਇੱਦਾਂ ਹੀ ਨਿਕਲਿਆ,
ਬੱਸ ਨਿਕਲੀ ਆ ਸਕੂਲ ਦੀ, ਮੈਂ ਦੇਖ ਉਹ ਅਮਰੀਕਾ ਦੇ ਵਿੱਚ ਹੀ।
ਇਹ ਅਮਰੀਕਾ 'ਚ ਹੀ ਨਿਕਲੀ ਹੈ। ਦੇਖੋ, ਮੈਂ ਆਪਣੇ ਪੰਜਾਬੀ ਭਰਾਵਾਂ ਨੂੰ ਕਹਿੰਦਾ ਵੀ ਤੁਸੀਂ ਡਿਸਿਪਲਨ 'ਚ ਰਹੋ ਭਾਈ। ਹੁਣ ਇੱਥੇ ਪੰਜਾਬ ਦੇ ਵਿੱਚ ਅਸੀਂ ਬੈਲਟ ਨਹੀਂ ਲਾਉਂਦੇ, ਬਹੁਤ ਘੱਟ ਬੈਲਟ ਲਾਉਂਦੇ। ਤੁਸੀਂ ਗੱਡੀ 'ਚ ਤੁਸੀਂ ਕਵਰ 'ਚ ਦੇਖਿਆ ਹੋਣਾ, ਜਦੋਂ ਚੰਡੀਗੜ੍ਹ ਦਾ ਬਾਰਡਰ ਆਉਂਦਾ, ਚਾਰ ਪੰਜ ਕਿਲੋਮੀਟਰ ਪਹਿਲਾਂ ਹੀ ਅਸੀਂ ਬੈਲਟ ਵੱਲ ਹੱਥ ਪਾ ਦਿੰਦੇ ਹਾਂ। ਉਹਦੇ ਕਿਉਂ ਪਾ ਲੈਂਦੇ ਹਾਂ ਹੈਲਟ ਬੈਲਟ? ਦਿੱਲੀ ਜਾ ਕੇ ਕਿਉਂ ਆਪਾਂ ਫਟਾਫਟ ਬੈਲਟ ਲਾ ਲੈਂਦੇ ਹਾਂ? ਫਿਰ ਸਾਡੀ ਹਰਿਆਣਾ ਪਹੁੰਚਦੇ ਸਾਰੀ ਸਾਡੀ ਸਪੀਡ ਕਿਉਂ ਘੱਟ ਜਾਂਦੀ ਹੈ, ਨੱਬੇ ਤੋਂ ਥੱਲੇ ਹੋ ਜਾਂਦੀ ਵੀ ਕਿਸੇ ਦੇ ਚਲਾਨ ਨਾ ਕੱਟਿਆ ਜਾਵੇ। ਸਾਨੂੰ ਕਾਨੂੰਨ ਦਾ ਡਰ ਵੀ ਚਾਹੀਦਾ। ਅਸੀਂ ਕਾਨੂੰਨ ਤੋਂ ਬਾਹਰ ਨੇ, ਅਸੀਂ ਬਾਰ-ਬਾਰ ਪਤਾ ਕੀ ਕਹਿੰਦੇ ਹਾਂ, proud to be Punjabi, proud to be Punjabi. ਕਾਹਦਾ ਪ੍ਰਾਊਡ ਯਾਰ ਕੁੰਵਰ ਜੀ, ਕਾਹਦਾ ਪ੍ਰਾਊਡ? ਗੁਰੂ ਸਾਹਿਬ ਜਿਹੜੇ ਸ਼ਹਾਦਤਾਂ ਦੇ ਰਹੇ, ਉਹ ਕਹਿੰਦੇ ਹਮ ਅਵਗੁਣ ਭਰੇ ਇੱਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੇ ਬਿਖ ਖਾਈ। ਅਸੀਂ ਕਹਿ ਰਹੇ ਆ ਵੀ ਸਾਨੂੰ ਗੁਰੂ ਸਾਹਿਬ ਕਹਿ ਰਹੇ ਆ, ਸਾਡੇ ਭਗਤ ਕਹਿ ਰਹੇ ਆ ਵੀ ਸਾਨੂੰ ਸਾਡੇ 'ਚ ਗੁਣ ਹੀ ਕੋਈ ਨਹੀਂ ਹੈਗਾ, ਅਸੀਂ ਔਗੁਣਾਂ ਨਾਲ ਭਰੇ ਪਏ ਆ। ਤੇ ਅਸੀਂ ਕਹਿੰਦੇ ਪ੍ਰਾਊਡ ਪੰਜਾਬੀ। ਅਸੀਂ ਮਰੇ ਹੀ ਇੱਥੇ ਆ ਜਦੋਂ ਅਸੀਂ ਆਪਣੇ ਸ਼ਹੀਦਾਂ ਤੇ ਮਾਣ ਕਰਨ ਲੱਗ ਪਏ ਵੀ ਪ੍ਰਾਊਡ ਕਰਾਂਗੇ। ਉਹ ਯਾਰ, ਸ਼ਹੀਦਾਂ ਤੇ ਮਾਣ ਕਰਨਾ ਠੀਕ ਹੈ, ਸਾਡਾ ਕੀ ਪ੍ਰਾਊਡ ਹੈ?
ਅਸੀਂ ਕੀ ਕੀਤਾ?
ਅਸੀਂ ਕੀ ਕੀਤਾ? ਅਸੀਂ ਭਗਤ ਸਿੰਘ ਤੇ ਮਾਣ ਕਰਦੇ ਆ, ਰਾਜਗੁਰੂ ਸੁਖਦੇਵ ਜੀ ਤੇ ਮਾਣ ਕਰਦੇ ਆ, ਸੁਭਾਸ਼ ਚੰਦਰ ਬੋਸ ਤੇ ਮਾਣ ਕਰਦੇ, ਕਰਤਾਰ ਸਿੰਘ ਸਰਾਭੇ ਤੇ ਮਾਣ ਕਰਦੇ ਆ। ਸਾਡਾ ਕੀ ਹੈ? ਸਾਡਾ ਯੋਗਦਾਨ ਕੀ? ਅਸੀਂ ਗਾਲਾਂ ਕੱਢ ਰਹੇ ਫੇਸਬੁੱਕ ਤੇ ਬੈਠੇ, ਇੱਕ ਦੂਜੇ ਨੂੰ ਗਾਲਾਂ ਕੱਢ ਰਹੇ, ਅਸੀਂ ਪਟੀਸ਼ਨਾਂ ਪਾ ਕੇ ਪੈਸੇ ਇਕੱਠੇ ਕਰ ਰਹੇ ਹਾਂ। ਸਾਡਾ ਇਹ ਹੈ, ਅਸੀਂ ਉੱਥੇ ਕਹਿ ਰਹੇ ਹਾਂ ਵੀ ਪਾਕਿਸਤਾਨ ਦੇ ਨਾਲ ਜਾ ਕੇ ਖੜ੍ਹ ਜਾਓ ਜਿੱਥੇ ਸਾਡੇ ਸਿੱਖਾਂ ਨੂੰ ਮਾਰਿਆ ਗਿਆ। ਇਹ ਸਾਡਾ ਯੋਗਦਾਨ ਹੈ। ਇਸ ਗੱਲ ਦਾ ਪ੍ਰਾਊਡ ਕਰੀਏ, ਪ੍ਰਾਊਡ ਕਰੀਏ ਜੇ ਗੁਰੂ ਸਾਹਿਬ ਦੇ ਦੱਸੇ ਰਸਤੇ ਤੇ ਚੱਲੀਏ, ਫੇਰ ਪ੍ਰਾਊਡ ਕਰੀਏ। ਇਹ ਪ੍ਰਾਊਡ ਪੰਜਾਬੀ ਲਿਖ ਕੇ ਆਪਣੇ ਆਪ ਨੂੰ ਬਦਨਾਮ ਕਰੋ। ਪੰਜਾਬ ਜਿਹੜੀ ਇੱਕ ਨੰਬਰ ਦੀ ਸਟੇਟ, ਮਹਾਰਾਜਾ ਰਣਜੀਤ ਸਿੰਘ ਵੇਲੇ ਜਦੋਂ ਤੇਤੀ ਡਾਲਰਾਂ ਦਾ ਇੱਕ ਰੁਪਈਆ ਹੁੰਦਾ ਸੀ, ਅੰਗਰੇਜ਼ ਇੱਥੇ ਕੰਮ ਕਰਦੇ ਹੁੰਦੇ ਸੀ। ਅੰਗਰੇਜ਼ਾਂ ਨੂੰ ਪਤਾ ਕੀ ਕਿਹਾ ਹੋਇਆ ਸੀ? ਜੇ ਅੰਗਰੇਜ਼ਾਂ ਨੇ ਇੱਥੇ ਨੌਕਰੀ ਕਰਨੀ, ਉਹ ਦਾੜ੍ਹੀ ਰੱਖਣੀ ਪੈਣੀ ਹੈ।
ਦਾੜੀ ਫਰਾਂਸ ਦੇ ਲੋਕਾਂ ਦੇ।
ਆਹ ਹਾਂ, ਤੇ ਅੰਗਰੇਜ਼ ਦਾੜ੍ਹੀ ਰੱਖ ਕੇ ਇੱਥੇ ਕੰਮ ਕਰਦੇ ਸੀ। ਇੰਨਾ ਅਸੀਂ ਮਤਲਬ ਕਿ ਆਪਣਾ ਮਜ਼ਬੂਤ ਕਲਚਰ ਕੀਤਾ ਹੋਇਆ ਸੀ। ਤੇ ਅੱਜ ਕੀ ਹੈ? ਅਸੀਂ ਆਪਣੇ ਕੇਸ ਕਟਾ ਕੇ ਵੀ ਉੱਥੇ ਜਾਂਦੇ ਹਾਂ, ਸਾਰਾ ਕੁਝ ਕਰਦੇ ਹਾਂ, ਤੁਸੀਂ ਮੈਨੂੰ ਦੱਸਣ ਦੀ ਜ਼ਰੂਰਤ ਨਹੀਂ। ਤੇ ਅਸੀਂ ਆਹ ਸਾਰਾ ਕੁਝ ਕਰ ਰਹੇ, ਇਹ ਸਾਡਾ ਪ੍ਰਾਊਡ ਨਹੀਂ ਹੈ, ਇਹ ਸਾਡਾ ਪੰਜਾਬ ਨਹੀਂ ਹੈ। Thank God, ਅਸੀਂ ਕਹੀਏ thank God, ਸ਼ੁਕਰ ਹੈ ਪ੍ਰਮਾਤਮਾ ਕਿ ਅਸੀਂ ਸਿੱਖੀ 'ਚ ਜਨਮ ਲਿਆ, ਅਸੀਂ ਪੰਜਾਬੀ ਦੇ ਜਨਮ ਲਿਆ, ਅਸੀਂ ਭਾਰਤ ਦੇਸ਼ 'ਚ ਜਨਮ ਲਿਆ, ਜਿੱਥੇ ਸੰਸਕ੍ਰਿਤੀ ਸੱਭਿਆਚਾਰ ਬਹੁਤ ਅਮੀਰ ਹੈ ਤੇ ਅਸੀਂ ਉਸ ਧਰਮ ਦੇ ਰਾਹ 'ਤੇ ਚੱਲ ਸਕਾਂਗੇ। ਪਰ ਨਹੀਂ, ਹੁਣ ਕਿਸੇ ਨੂੰ ਧਰਮ ਪੁੱਛੋ ਕਿ ਧਰਮ ਕੀ ਹੈ, ਗੁਰਬਾਣੀ ਕਹਿੰਦੀ ਹੈ ਸਰਬ ਧਰਮ ਮੇ ਸ਼੍ਰੇਸ਼ਠ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ। ਸਭ ਤੋਂ ਵੱਡਾ ਧਰਮ ਕਿਹੜਾ? ਹਰੀ ਪਰਮਾਤਮਾ ਦਾ, ਹਰੀ ਦਾ ਨਾਮ ਜਪ ਤੇ ਚੰਗੇ ਕਰਮ ਕਰ। ਤੇ ਨਾ ਤਾਂ ਅਸੀਂ ਪਰਮਾਤਮਾ ਦਾ ਨਾਮ ਜਪ ਰਹੇ ਹਾਂ ਤੇ ਨਾ ਚੰਗੇ ਕਰਮ ਕਰ ਰਹੇ ਹਾਂ। ਅਸੀਂ ਇੱਕ ਦੂਜੇ ਨੂੰ ਗਾਲਾਂ ਕੱਢ ਰਹੇ ਫੇਸਬੁੱਕ 'ਤੇ। ਅਸੀਂ ਕੋਈ ਮਾੜੀ ਜਿਹੀ ਗੱਲ ਹੁੰਦੀ ਉਹਨੂੰ ਮਾਂ ਭੈਣ ਦੀ ਗਾਲਾਂ ਕੱਢਣ ਲੱਗ ਪਏ। ਤੇ ਅਸੀਂ ਅਸੀਂ ਸਾਨੂੰ ਕੋਈ ਗਾਲ ਕੱਢਦਾ ਨਾ, ਅਸੀਂ ਵਾਰਤਾਲਾਪ ਕਰੀਏ ਵੀ ਉਹ ਸਾਨੂੰ ਗਾਲ ਕਿਉਂ ਕੱਢ ਰਿਹਾ, ਉਹਨੂੰ ਵਾਰਤਾਲਾਪ ਦੇ ਵਿੱਚ ਰਹੀਏ। ਔਰ ਤੁਸੀਂ ਥੱਲੇ ਕਮੈਂਟ ਤੇ ਤੁਸੀਂ ਦੇਖੋਗੇ, ਉਹ ਤੇਰੀ ਮਾਂ ਦੀ, ਤੇਰੀ ਭੈਣ ਦੀ, ਤੇਰੀ ਮਾਂ ਦੀ, ਤੇਰੀ ਭੈਣ ਦੀ, ਤੂੰ ਦਲ।
ਇਸ ਤੋਂ ਥੱਲੇ ਤਾਂ ਗੱਲ ਹੀ ਨਹੀਂ ਕਰਦੇ।
ਯਾਰ ਆਹ ਕਿਹੜੇ ਕਲਚਰ, ਕਿਹੜੀ ਕਿਹੜੇ ਗੁਰੂ ਸਾਹਿਬ ਨੇ ਸਾਨੂੰ ਸਿਖਾਇਆ, ਕਿਹੜੇ ਪ੍ਰਮਾਤਮਾ ਦੇ ਅਵਤਾਰ ਨੇ ਸਾਨੂੰ ਇਹ ਚੀਜ਼ਾਂ ਸਿਖਾਈ ਆ? ਪਤਾ ਤਾਂ ਲੱਗ ਜਾਵੇ ਘੱਟੋ ਘੱਟ ਇੱਥੇ ਤਾਂ ਆਪਾਂ ਖੜ ਜਾਈਏ, ਪਰ ਨਹੀਂ ਖੜਦੇ ਲੋਕ। ਅਸੀਂ ਮੈਂ ਸਮਝਦਾ ਅਸੀਂ ਅੱਜ ਨਲਾਇਕੀਅਤ ਵੱਲ ਚੱਲ ਰਹੇ ਹਾਂ, ਅਸੀਂ ਮਾੜੇ ਪਾਸੇ ਚੱਲ ਰਹੇ ਹਾਂ, ਅਸੀਂ ਪੰਨੂ ਵਾਲੇ ਰਸਤੇ 'ਤੇ ਚੱਲ ਰਹੇ ਹਾਂ, ਜਿਹੜਾ ਰਸਤਾ ਰਾਖਸ਼ਸ, ਜਿਹਦੇ ਨਾ ਦੇਵਤੇ ਤੇ ਰਾਖਸ਼ਸ ਵਾਲੀ ਗੱਲ ਹੁੰਦੀ ਹੈ, ਤੇ ਅਸੀਂ ਰਾਖਸ਼ਸ ਵਾਲੇ ਰਸਤੇ 'ਤੇ ਚੱਲੇ ਹਾਂ। ਅਸੀਂ ਗੁਰੂ ਨਾਨਕ ਸਾਹਿਬ ਵਾਲੇ ਰਸਤੇ ਨੂੰ ਫੜਿਆ ਹੀ ਨਹੀਂ। ਅਸੀਂ ਐਵੇਂ ਕਹੀਏ ਨੇ ਗੁਰੂ ਨਾਨਕ ਸਾਹਿਬ ਸਾਡੇ ਗੁਰੂ, ਗੁਰੂ ਨਾਨਕ ਸਾਹਿਬ ਸਾਡੇ ਗੁਰੂ। ਉਹ ਗੁਰੂ ਤਾਂ ਤਾਂ ਹੋਵੇ ਜੇ ਗੁਰੂ ਦੀ ਮੰਨੋਗੇ, ਉੱਦਾਂ ਗੁਰੂ ਕਿੱਦਾਂ ਹੋ ਗਏ? ਗੁਰੂ ਤੁਹਾਨੂੰ ਆਪਣਾ ਸ਼ਿਸ਼ ਮੰਨੇ ਤਾਂ ਹੀ ਤੁਸੀਂ ਤੁਹਾਡੇ ਗੁਰੂ ਹੋਣਗੇ ਨਾ। ਤੁਹਾਨੂੰ ਸ਼ਿਸ਼ ਤਾਂ ਮੰਨਣਗੇ ਜੇ ਤੁਸੀਂ ਚੱਲੋਗੇ। ਰਹਿ ਰਹਿਣੀ ਰਹੇ ਸੋਈ ਸੁਖ ਮੇਰਾ, ਉਹ ਸਾਹਿਬ ਮੈਂ ਉਸਕਾ ਚਿਹਰਾ। ਰਹਿਤਨਾਮੇ 'ਚ ਹੈਗਾ ਨਾ, ਜੇ ਜੇ ਰਹਿਣੀ ਰਹੇਗਾ, ਰਹਿਣੀ ਕਿੱਥੇ ਰਹਿੰਦੇ ਆ? ਅਸੀਂ ਤਾਂ ਮਾਂ ਭੈਣ ਦੇ ਗਾਲਾਂ ਕੱਢਦੇ। ਦਸਮ ਪਾਤਸ਼ਾਹ ਨੇ ਕਿਸੇ ਨੂੰ ਗਾਲ ਕੱਢੀ ਸੀ ਕਦੀ? ਗੁਰੂ ਨਾਨਕ ਸਾਹਿਬ ਨੇ ਕਿਸੇ ਨੂੰ ਗਾਲ ਕੱਢੀ ਸੀ ਕਦੀ? ਸਾਡੇ ਕਿਸੇ ਗੁਰੂ ਸਾਹਿਬ ਨੇ ਕਿਸੇ ਨੂੰ ਮਾੜਾ ਮੰਦਾ ਬੋਲਿਆ ਹੋਵੇ? ਮੰਦਾ ਤਾਂ ਉਹਨਾਂ ਨੇ ਮਨਾ ਕੀਤਾ, ਮੈਂ ਮੰਦਾ ਬੋਲਣਾ ਹੀ ਨਹੀਂ। ਗੁਰੂ ਸਾਹਿਬ ਨੇ ਸ਼ਮਸ਼ੀਰ ਦੀ ਗੱਲ ਕਰਦੇ ਆ ਵੀ ਯੁੱਧ ਕੀਤਾ, ਉਹ ਯੁੱਧ ਜਦੋਂ ਚੜ੍ਹ ਕੇ ਆਇਆ ਤਾਂ ਯੁੱਧ ਕੀਤਾ ਸੀ ਚਾ ਕੇ। ਇਹ ਨਹੀਂ ਕਹਤਾ ਸੀ ਵੀ ਮੇਰਾ ਆ ਵੀ, ਗੁਰੂ ਸਾਹਿਬ ਨੇ ਵੀ ਨਹੀਂ ਕਿਹਾ ਸੀ ਵੀ ਮੈਂ ਇੱਥੇ ਵੀ ਕਬਜ਼ਾ ਕਰ ਲਾਂ, ਮੈਂ ਇੱਥੇ ਵੀ। ਉਹ ਚੜ੍ਹ ਕੇ ਆਇਆ ਸੀ ਤਾਂ ਉਹਦਾ ਜਵਾਬ ਦਿੱਤਾ ਸੀ। ਉਹ ਉਦੋਂ ਵੀ ਤਿੰਨ ਵਾਰ ਕਿਹਾ ਸੀ, ਕਹਿੰਦਾ ਪਹਿਲਾਂ ਤਿੰਨ ਵਾਰ ਕਰ ਲਾ ਭਾਈ, ਵੀ ਪਹਿਲਾਂ ਆਪਣਾ ਰਾਂਝਾ ਰਾਜੀ ਕਰ ਲਾ। ਉਹ ਤਵੇ ਬਾਹਰ ਲੱਗੇ ਜਵੇ ਰੋਸ ਜੱਗ ਆਉਂਦਾ ਨਾ, ਤੇ ਕਿਉਂ ਸਾਡਾ ਰੋਸ ਤਾਂ ਪਹਿਲਾਂ ਅਸੀਂ ਰੋਸ ਨਹੀਂ ਕਰਦੇ, ਅਸੀਂ ਤਾਂ ਗੁੱਸਾ ਕਰਦੇ, ਅਸੀਂ ਆਪਣੀ ਫਰਸਟ੍ਰੇਸ਼ਨ ਕੱਢੀ ਜਾਂਦੇ, ਪਤਾ ਨਹੀਂ ਕਿਹੜੀ ਫਰਸਟ੍ਰੇਸ਼ਨ ਭਰ ਕੇ ਬੈਠੇ ਆ। ਬਸ ਕਰੋ। ਪਰ ਮੈਂ ਇੱਕ ਗੱਲ ਕਹਿ ਦਿੰਦਾ, ਇਸ ਗੱਲ ਤੇ ਇਹ ਸੰਜੀਦਾ ਹੋ ਗਿਆ ਕਿ ਪੰਨੂ ਵਰਗੇ ਦਲਾਲਾਂ ਨੂੰ ਸਿਰਫ ਭਾਰਤ ਦੇ ਵਿੱਚ ਕੋਈ ਗਲਤੀ ਹੋਵੇ ਉਹਦਾ ਮੁੱਦਾ ਚਾਹੀਦਾ, ਉਹਦਾ ਮੁੱਦਾ ਚਾਹੀਦਾ। ਤੇ ਮੁੱਦਾ ਪੰਜਾਬੀ, ਮੈਂ ਫਿਰ ਕਹਿ ਦਿੰਦਾ, ਪੰਜਾਬੀਆਂ ਦੇ ਵਿੱਚ ਜਿਹੜਾ ਖੂਨ ਹੈ ਨਾ, ਉਹ ਛੋਟੇ ਸਾਹਿਬਜ਼ਾਦੇ ਦਾ ਖੂਨ ਹੈ। ਤੇ ਅੱਜ ਨਹੀਂ ਕੱਲ੍ਹ ਉਹ ਉੱਠੂਗਾ, ਉਹ ਬਾਲਾ ਮਾਰੂਗਾ ਤੇ ਪੰਨੂ ਵਰਗੇ ਉਸ ਤਲਾਬ 'ਚ ਰੁੜ ਜਾਣਗੇ।
ਧੰਨਵਾਦ ਜੀ ਤੁਹਾਡਾ ਬਹੁਤ।
Thank you.
ਸੋ ਜਿਵੇਂ ਕਿ ਗੱਲਬਾਤ ਕਰਕੇ ਹਟੇ ਆ, ਸਭ ਤੋਂ ਵੱਡੀ ਗੱਲ ਆ ਹਰਜਿੰਦਰ ਕੇਸ ਦੇ ਵਿੱਚ ਕੀ ਕੀ ਹੁਣ ਸੱਚਾਈ ਆ, ਉਹ ਤੁਹਾਡੇ ਤੱਕ ਜ਼ਰੂਰ ਅਸੀਂ ਪਹੁੰਚਾ ਵੀ ਰਹੇ ਹਾਂ। ਪਰਿਵਾਰ ਤੱਕ ਵੀ ਪਹੁੰਚੇ, ਪਰਿਵਾਰ ਨੇ ਦੱਸਿਆ ਵੀ ਜਿਹੜੀਆਂ ਪਟੀਸ਼ਨਾਂ ਪਾਈਆਂ ਜਾ ਰਹੀਆਂ, ਜਿਹੜੇ ਪੈਸੇ ਇਕੱਠੇ ਕੀਤੇ ਜਾ ਰਹੇ ਆ, ਉਹ ਅਸੀਂ ਨਹੀਂ ਕਰ ਰਹੇ। ਤੇ ਸਭ ਤੋਂ ਵੱਡੀ ਗੱਲ ਗੱਲ ਮੈਨੂੰ ਵੀ ਕੋਈ ਗਲਤ ਨਹੀਂ ਲੱਗੀ ਵੀ ਹਾਂ, ਜਿਹੜੇ ਹਮੇਸ਼ਾ ਝੰਡਾ ਚੱਕਣ ਨੂੰ ਤਿਆਰ ਹੁੰਦੇ ਆ, ਅੱਜ ਉਸ ਨੌਜਵਾਨ ਦੀ ਦਸਤਾਰ ਲੱਥੀ ਉਹਨਾਂ ਨੂੰ ਕਿਉਂ ਨਹੀਂ ਨਜ਼ਰ ਆਈ? ਜ਼ਰੂਰ ਉਸ ਦੀ ਗਲਤੀ ਆ, ਅਸੀਂ ਇਹ ਨਹੀਂ ਕਹਿੰਦੇ, ਅਸੀਂ ਕਿੱਥੇ ਵੀ ਨਹੀਂ ਕਹਿੰਦੇ ਉਸ ਦੀ ਗਲਤੀ ਨਹੀਂ ਆ, ਪਰ ਉਸ ਦੀ ਦਸਤਾਰ ਕਿਉਂ ਨਹੀਂ ਸੀ ਸਿਰ ਤੇ? ਉਸ ਨੂੰ ਜਦੋਂ ਕੋਰਟ ਦੇ ਵਿੱਚ ਲਿਆਇਆ ਜਾ ਰਿਹਾ ਸੀ, ਸਿਰ ਤੇ ਉਸ ਨੂੰ ਸਮਾਂ ਵੀ ਦੇ ਸਕਦੇ ਸੀ, ਤੇ ਇਹ ਵੀ ਸ਼ਾਇਦ ਉਹਨੇ ਕਿਹਾ ਵੀ ਹੋਵੇ ਮੈਂ ਸਿਰ ਤੇ ਦਸਤਾਰ ਸਜਾਣੀ ਚਾਹੁੰਦਾ, ਸ਼ਾਇਦ ਉਹਨੂੰ ਨਾ ਸਜਾਣ ਦਿੱਤੀ ਗਈ ਹੋਵੇ। ਤਾਂ ਇਸ ਤੇ ਵੀ ਸਵਾਲ ਜ਼ਰੂਰ ਅਸੀਂ ਪੁੱਛ ਸਕਦੇ ਹਾਂ, ਕਿਉਂਕਿ ਅਸੀਂ ਕਹਿੰਦੇ ਹਾਂ ਵੀ ਸਾਡੇ ਹਰ ਪਾਸੇ ਐਮ ਪੀ ਨੇ, ਸਾਡੇ ਹਰ ਪਾਸੇ ਐਮ ਐਲ ਏ ਨੇ, ਕੈਨੇਡਾ ਦੇ ਵਿੱਚ ਵੀ ਨੇ, ਯੂ ਕੇ ਦੇ ਵਿੱਚ ਵੀ ਨੇ, ਅਮੈਰੀਕਾ ਦੇ ਵਿੱਚ ਵੀ ਕਿਤੇ ਨਾ ਕਿਤੇ ਅਸੀਂ ਪੋਲੀਟਿਕਸ ਦੇ ਵਿੱਚ ਜਾ ਰਹੇ ਹਾਂ, ਤਾਂ ਉੱਥੇ ਵੀ ਸਵਾਲ ਜਿਹੜੇ ਆ ਅਸੀਂ ਜ਼ਰੂਰ ਚੁੱਕ ਸਕਦੇ ਸੀ ਵੀ ਕਿਉਂ ਇਸ ਦੇ ਨਾਲ ਇਹ ਧੱਕਾ ਹੋ ਰਿਹਾ। ਤਾਂ ਹਾਂ, ਇਹ ਵੀ ਗੱਲ ਤੁਹਾਡੇ ਤੋਂ ਪੁੱਛਣਾ ਚਾਹਾਂਗਾ ਵੀ ਕੀ ਜੋ ਜੋ ਉਹਨੇ ਕੀਤਾ, ਮੈਂ ਕਹਿ ਰਿਹਾ ਵੀ ਬਿਲਕੁਲ ਜੋ ਉਹਨੇ ਕੀਤਾ ਮੈਂ ਉਸ ਨੂੰ ਸਹੀ ਨਹੀਂ ਕਵਾਂਗਾ, ਉਸ ਦੀ ਗਲਤੀ ਹੈ, ਪਰ ਉਸ ਦੀ ਸਜ਼ਾ ਇੰਨੀ ਵੱਡੀ ਹੋਣੀ ਚਾਹੀਦੀ ਹੈ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।